ਦੋ ਹਜ਼ਾਰ ਬਾਈ ਦੇ ਇਲੈਕਸ਼ਨ ਜਦੋਂ ਪੂਰੇ ਪਾਸੇ ਆਮ ਆਦਮੀ ਪਾਰਟੀ ਜਿੱਤ ਰਹੀ ਸੀ ਤਾਂ ਕੇਵਲ ਇੱਕ ਸੀਟ ਕਾਂਗਰਸ ਦੇ ਹਿੱਸੇ ਆਉਂਦੀ ਹੈ, ਉਹ ਸੀਟ ਸੀ ਗਿੱਦੜਬਾਹਾ, ਪਰ ਉੱਥੋਂ ਵੀ ਬਿਲਕੁਲ ਮਾਮੂਲੀ ਜਿਹਾ ਮਾਰਜਨ, ਕੇਵਲ ਤੇਰਾਂ ਸੌ ਉਣੰਜਾ ਵੋਟਾਂ। ਪਰ ਹਾਰਨ ਵਾਲੇ ਉਮੀਦਵਾਰ ਸੀ dimpy dhillon। Dimpy Dhillon ਉਹ ਸ਼ਖਸ ਜਿਹੜੇ ਟਰਾਂਸਪੋਰਟ ਦੇ ਬਿਜ਼ਨਸ ਦੇ ਵਿੱਚ ਨੇ, ਸੁਖਬੀਰ ਸਿੰਘ ਬਾਦਲ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ ਔਰ ਬੇਹੱਦ ਘੱਟ ਮਾਰਜਨ ਦੇ ਨਾਲ ਉਹ ਇਲੈਕਸ਼ਨ ਹਾਰਦੇ ਨੇ, ਜਦੋਂ ਕਿ ਪਾਰਟੀ ਪ੍ਰਧਾਨ ਲਗਭਗ ਉਨੱਤੀ ਤੋਂ ਤੀਹ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਹਾਰਦੇ ਨੇ। ਸਤਿ ਸ਼੍ਰੀ ਅਕਾਲ ਜੀ, Zee Punjab Haryana Himachal ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰੋਹਿਤ ਬੰਸਲ ਪੱਕਾ। ਗੱਲ ਕਰਾਂਗੇ ਅੱਜ ਡਿੰਪੀ ਢਿੱਲੋਂ ਜੀ ਦੇ ਨਾਲ, ਕਿਉਂਕਿ ਪਾਰਟੀ ਤੋਂ ਨਾਰਾਜ਼ ਹੋਏ, ਪਾਰਟੀ ਤੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਔਰ ਪਾਰਟੀ ਤੋਂ ਅਸਤੀਫਾ ਦਿੱਤਾ, ਪਰ ਅਜਿਹਾ ਕੀ ਕਾਰਨ ਸੀ ਕਿ ਉਹਨਾਂ ਨੂੰ ਉਹ ਪਾਰਟੀ ਛੱਡਣੀ ਪਈ ਜਿਹੜੀ ਪਾਰਟੀ ਦੇ ਨਾਲ ਉਹ ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਜੁੜੇ ਹੋਏ ਸੀ? ਡਿੰਪੀ ਜੀ, ਪਹਿਲਾਂ ਤਾਂ ਸਵਾਗਤ ਹੈ Zee Punjab Haryana Himachal ਤੇ।
ਸਤਿ ਸ਼੍ਰੀ ਅਕਾਲ ਰੋਹਿਤ ਜੀ। ਸਤਿ ਸ਼੍ਰੀ ਅਕਾਲ ਜੀ।
ਡਿੰਪੀ ਜੀ, ਤੁਹਾਡੇ ਫਾਦਰ ਸਾਹਿਬ ਉਸ ਪਾਰਟੀ ਦੇ ਨਾਲ ਜੁੜੇ, ਪ੍ਰਕਾਸ਼ ਸਿੰਘ ਬਾਦਲ ਇੱਥੋਂ ਇਲੈਕਸ਼ਨ ਲੜੇ ਤਾਂ ਤੁਹਾਡੇ ਪਰਿਵਾਰ ਨੇ ਉਹਨਾਂ ਦਾ ਸਾਥ ਦਿੱਤਾ, ਮਨਪ੍ਰੀਤ ਬਾਦਲ ਨੂੰ ਅਗਲੀ ਵਾਰ ਉਹ ਸੀਟ ਸੌਂਪ ਦਿੱਤੀ ਗਈ, ਤੁਹਾਡੇ ਪਰਿਵਾਰ ਨੇ ਸਾਥ ਦਿੱਤਾ।
ਬਿਲਕੁਲ ਜੀ।
ਉਸ ਤੋਂ ਬਾਅਦ ਦੋ ਵਾਰ ਤੁਹਾਨੂੰ ਟਿਕਟ ਦਿੱਤੀ ਪਰ ਤੁਸੀਂ ਇਲੈਕਸ਼ਨ ਨਹੀਂ ਜਿੱਤ ਸਕੇ। ਆਖਰੀ ਵਾਰ ਤਾਂ ਬਿਲਕੁਲ ਮਾਮੂਲੀ ਜਿਹੇ ਮਾਰਜਨ ਤੇ ਕਹਿੰਦੇ ਕਿ ਇਲੈਕਸ਼ਨ ਤੁਸੀਂ ਹਾਰ ਗਏ।
ਜੀ ਜੀ ਜੀ
ਅਜਿਹਾ ਹੁਣ ਕੀ ਹੋਇਆ ਕਿ ਐਡਾ ਪੁਰਾਣਾ ਪੁਰਖਿਆਂ ਦਾ ਰਿਸ਼ਤਾ, ਵਿਰਾਸਤੀ ਰਿਸ਼ਤਾ ਤੁਹਾਨੂੰ ਤੋੜਨਾ ਪੈ ਗਿਆ?
ਸਰ, ਸਾਡਾ ਨਾ ਜੀ ਬੜਾ ਇੱਕ ਵਿਲੱਖਣ ਜਿਹਾ ਕਾਰਨ ਬਣਿਆ। ਮੇਰਾ ਇੱਕ ਪਰਸੈਂਟ ਵੀ ਕੋਈ ਮਨ ਨਹੀਂ ਸੀ ਪਾਰਟੀ ਛੱਡਣ ਦਾ। ਸਾਡੀ ਸਾਰੀ ਫੈਮਿਲੀ ਦੀ ਇਹ ਇੱਛਾ ਸੀ ਕਿ ਆਪਾਂ ਇਸੇ ਪਾਰਟੀ 'ਚ ਹੀ ਰਹਿਣਾ। ਅਚਨਚੇਤ ਕੀ ਹੋਇਆ ਕਿ ਜਦੋਂ ਇਹ ਬਾਈ ਇਲੈਕਸ਼ਨ ਦਾ ਕੰਪੇਨ ਅਸੀਂ ਸਟਾਰਟ ਕਰ ਚੁੱਕੇ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਡੇਲੀ ਵਾਂਗੂ ਚਾਰ ਦਿਨ ਅਸੀਂ ਪਿੰਡਾਂ 'ਚ ਲਾਏ ਸੀ, ਮੇਰੇ ਨਾਲ ਚੱਲਦੇ ਸੀ। ਤੇ ਚੱਲਦੇ ਚੱਲਦੇ ਕੀ ਹੋਇਆ ਜੀ ਕਿ ਜਿਹੜੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਆਉਂਦੇ ਸੀ, ਉਹਨਾਂ ਪਿੰਡਾਂ ਦੇ ਵਿੱਚ ਅਗਲੇ ਦਿਨ ਉਹਨਾਂ ਘਰਾਂ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਪਹੁੰਚ ਜਾਂਦੇ ਸੀ। ਇਹ ਉੱਥੇ ਜਾ ਕੇ ਕਹਿੰਦੇ ਸੀ ਜੀ ਮੇਰੀ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਘਿਓ ਖਿਚੜੀਆਂ ਸੀ ਤਾਂ ਆਪਸ ਵਿੱਚ ਹੁਣ ਅੰਡਰਸਟੈਂਡਿੰਗ ਠੀਕ ਆ।
ਜੀ।
ਉਹ ਜਿਹੜੇ ਲੋਕ ਸੀ ਜਿਨ੍ਹਾਂ ਕੋਲੇ ਅਸੀਂ ਅੱਜ ਜਾ ਕੇ ਆਏ, ਅਗਲੇ ਦਿਨ ਇਹ ਪਹੁੰਚ ਜਾਂਦੇ, ਉਹ ਸਾਡਾ ਕਰਿਆ ਕਰਾਇਆ ਸਾਰਾ ਪਾਣੀ ਫਿਰ ਜਾਂਦਾ ਸੀ, ਕਿਉਂਕਿ ਇਹ ਬੀਜੇਪੀ ਵੱਲੋਂ ਜਾਂਦੇ ਸੀ। ਅੱਛਾ, ਬੀਜੇਪੀ ਵੱਲੋਂ ਜਾ ਕੇ ਉੱਥੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਵੀ ਤੁਸੀਂ ਮੇਰੇ ਨਾਲ ਚੱਲੋ, ਵੀ ਇੱਥੋਂ ਤਾਂ ਇਲੈਕਸ਼ਨ ਮੈਂ ਹੀ ਲੜਨਾ।
ਜੀ ਜੀ
ਐਂ ਦੱਸਦੇ ਨਹੀਂ ਸੀ ਵੀ ਲੜਨਾ ਕਿਹਦੇ ਵੱਲੋਂ ਆ। ਮੇਰੇ ਕੋਲੇ ਇਨਫੋਰਮੇਸ਼ਨ ਆਈਆਂ, ਕਿਉਂਕਿ ਉਹ ਬੰਦੇ ਤਾਂ ਆਫਟਰ ਆਲ ਅਕਾਲੀ ਦਲ ਦੇ ਉਹੀ ਹੈ ਨਾ, ਕਿਉਂਕਿ ਪਹਿਲਾਂ ਹੀ ਇੱਥੋਂ ਇਲੈਕਸ਼ਨ ਲੜੇ ਆ, ਫਿਰ ਉਦੋਂ ਬਾਅਦ ਮੈਂ ਲੜਿਆ। ਅਕਾਲੀ ਦਲ ਨਾਲ ਹੀ ਬੰਦੇ ਅਟੈਚ ਸੀ, ਉਹਨਾਂ ਕੋਲ ਹੀ ਇਹ ਜਾ ਸਕਦੇ ਆ, ਦੂਜੇ ਨਾਲ ਤਾਂ ਇਹਨਾਂ ਦਾ ਵੀ ਕੋਈ ਰਿਲੇਸ਼ਨ ਨਹੀਂ, ਸਾਡੇ ਦਾ ਵੀ ਕੋਈ ਰਿਲੇਸ਼ਨ ਨਹੀਂ। ਉਹ ਬੰਦੇ ਮੈਨੂੰ ਉਹਨਾਂ ਨੇ ਟੈਲੀਫੋਨ ਕੀਤਾ ਵੀ ਸਾਡੇ ਕੋਲੇ ਮਨਪ੍ਰੀਤ ਜੀ ਆਏ ਆ ਜੀ, ਉਹ ਆਹ ਗੱਲ ਕਹਿੰਦੇ ਆ। ਮੈਂ ਪ੍ਰਧਾਨ ਸਾਹਿਬ ਨੂੰ ਗੱਲ ਦੱਸੀ, ਮੈਂ ਕਿਹਾ ਸੁਖਬੀਰ ਜੀ ਵੀ ਆਹ ਗੱਲ ਆਪਾਂ ਨੂੰ ਕਲੀਅਰ ਕਰਨੀ ਪੈਣੀ ਆ ਵੀ ਮਨਪ੍ਰੀਤ ਜੀ ਆਪਣੇ ਇਲਾਕੇ ਦੇ ਵਿੱਚ ਨੁਕਸਾਨ ਕਰ ਰਹੇ ਆ ਆਹ ਗੱਲ ਕਰਕੇ। ਪ੍ਰਧਾਨ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਚਲੋ ਠੀਕ ਆ ਜੀ, ਇੱਕ ਦਿਨ ਸਾਡਾ ਗੁਜ਼ਰ ਗਿਆ, ਅਗਲੇ ਦਿਨ ਫੇਰ ਸੇਮ ਉਹੀ ਚੀਜ਼ ਵਾਪਰੀ। ਮੈਂ ਫੇਰ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਨੁਕਸਾਨ ਹੋ ਰਿਹਾ ਕਿਉਂਕਿ ਵੋਟ ਬੈਂਕ ਉਹੀ ਆ ਆਪਣਾ, ਜੇ ਵਿੱਚੋਂ ਇਹਨਾਂ ਨੇ ਥੋੜ੍ਹਾ ਜਿਹਾ ਹਿੱਸਾ ਵੀ, ਕਿਉਂਕਿ ਬੀਜੇਪੀ ਨੂੰ ਲੋਕ ਵੋਟ ਪਾ ਕੇ ਰਾਜੀ ਨਹੀਂ।
ਬਿਲਕੁਲ ਬਿਲਕੁਲ।
ਮੈਂ ਕਿਹਾ ਜੀ ਜੇ ਦੋ ਤਿੰਨ ਪਰਸੈਂਟ ਵੀ ਇਹ ਲੈ ਗਏ ਨਾ ਜੀ ਖਿੱਚ ਕੇ ਵਿੱਚੋਂ ਦੋ ਪਰਸੈਂਟ ਵੀ ਲੈ ਗਏ ਤੇ ਬੜੇ ਨੈਰੋ ਮਾਰਜਨ ਨਾਲ ਆਪਾਂ ਇਲੈਕਸ਼ਨ ਲੜ ਰਹੇ ਹਾਂ, ਬੜਾ ਕਲੋਜ਼ ਫਾਈਟ ਹੋਣੀ ਆ ਤੇ ਨੁਕਸਾਨ ਹੋ ਜਾਣਾ ਆਪਣਾ। ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਮੈਂ ਕਰ ਲੂੰਗਾ। ਠੀਕ ਆ ਜੀ। ਮੈਂ ਪੁੱਛਿਆ, ਮੈਂ ਕਿਹਾ ਜੀ ਤੁਹਾਡੇ ਰਿਲੇਸ਼ਨ ਕਿਵੇਂ ਆ? ਕਹਿੰਦੇ ਬਹੁਤ ਵਧੀਆ ਰਿਲੇਸ਼ਨ। ਮੈਂ ਕਿਹਾ ਵੀਰ ਜੀ ਮੇਰੀ ਬੇਨਤੀ ਹੈ ਵੀ ਤੁਸੀਂ ਫਿਰ ਇਹਨਾਂ ਨੂੰ ਕਹਿੰਦੇ ਕਿਉਂ ਨਹੀਂ ਵੀ ਤੂੰ ਯਾਰ ਮੇਰਾ ਕਿਉਂ ਨੁਕਸਾਨ ਕਰੀ ਜਾਂਦਾ, ਜਦੋਂ ਆਪਣੇ ਅੱਛੇ ਰਿਲੇਸ਼ਨ ਹੈ ਇਹਨਾਂ ਨਾਲ।
ਬਿਲਕੁਲ।
ਕਹਿੰਦੇ ਯਾਰ ਉਹਦੀ ਹੋਰ ਪਾਰਟੀ ਆ, ਮੇਰੀ ਹੋਰ ਪਾਰਟੀ ਆ, ਮੈਂ ਉਹਨਾਂ ਨੂੰ, ਇਹ ਉਹਦੀ ਨਿੱਜੀ ਜ਼ਿੰਦਗੀ ਹੈ, ਮੈਂ ਉਹਨੂੰ ਉਹਨੂੰ ਕੀ ਕਵਾਂ, ਉਹ ਬੀਜੇਪੀ ਚ ਆ, ਮੈਂ ਅਕਾਲੀ ਦਲ ਚ ਆ।
ਬਿਲਕੁਲ।
ਮੈਂ ਕਿਹਾ ਜੀ ਮਾਫ ਕਰਨਾ, ਮੈਨੂੰ ਇੱਕ ਕਹਿਣੀ ਨਹੀਂ ਚਾਹੀਦੀ, ਕਦੇ ਅੱਗੇ ਤੁਹਾਡੇ ਅਜੇ ਤੱਕ ਬੋਲੇ ਨਹੀਂ, ਪਰ ਫਿਰ ਜਦੋਂ ਬਠਿੰਡੇ ਇਲੈਕਸ਼ਨ ਤੁਸੀਂ ਲੜਿਆ ਸੀ ਉਦੋਂ ਪਾਰਟੀਬਾਜ਼ੀ ਕਿੱਧਰ ਗਈ ਸੀ? ਉਦੋਂ ਪਰਿਵਾਰ ਵਿੱਚ ਆ ਗਿਆ ਵੀ ਬਾਦਲ ਪਰਿਵਾਰ ਦੀ ਆਪਣਾ ਨੂੰਹ ਰਾਣੀ ਇਲੈਕਸ਼ਨ ਲੜ ਰਹੇ ਆ, ਹਰਸਿਮਰਤ ਕੌਰ ਬਾਦਲ ਜੀ ਸਾਡੇ ਭੈਣ ਜੀ, ਤੇ ਉਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਬੀਜੇਪੀ ਦੀ ਸਟੇਜ ਛੱਡ ਕੇ ਗਾਇਬ ਹੀ ਹੋ ਗਏ, ਕਿਤੇ ਇਲੈਕਸ਼ਨ 'ਚ ਦਿਖੇ ਹੀ ਨਹੀਂ ਸਾਰੇ ਬਠਿੰਡੇ 'ਚ।
ਮਤਲਬ ਬਠਿੰਡਾ ਇਲੈਕਸ਼ਨ ਦੇ ਵਿੱਚ ਮਨਪ੍ਰੀਤ ਬਾਦਲ ਨੇ ਅਕਾਲੀ ਦਲ ਦਾ ਸਾਥ ਦਿੱਤਾ,
ਹੰਡਰਡ ਪਰਸੈਂਟ ਸਾਰੀ ਇਹ ਗੱਲ ਜੱਗ ਜ਼ਾਹਿਰ ਆ ਜੀ, ਉਹ ਆਪ ਵੀ ਕਹਿੰਦੇ ਆ
ਪਰ ਇਸ ਦੇ ਬਾਵਜੂਦ ਵੋਟਾਂ ਤਾਂ ਬੀਜੇਪੀ ਦੀਆਂ ਉਸ ਜਗ੍ਹਾ ਤੋਂ ਵਧੀਆ ਨੇ ਜੀ।
ਕਿ ਬੀਜੇਪੀ 'ਚ ਨਹੀਂ ਸੀ, ਕਾਂਗਰਸ 'ਚ ਸੀ।
ਪਿਛਲੇ ਇਲੈਕਸ਼ਨ ਦੀ ਗੱਲ ਕਰ ਰਹੇ ਹੋ,
ਫਿਰ ਕਾਂਗਰਸ ਦੇ ਬੰਦੇ ਨਾਲ ਅਟੈਚ ਸੀ ਨਾ
ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਦੀ ਜ਼ਿਕਰ ਕਰ ਰਹੇ, ਦੋ ਹਜ਼ਾਰ ਬਾਈ ਚ, ਓਕੇ।
ਦੋ ਹਜ਼ਾਰ ਬਾਈ 'ਚ, ਬੰਦੇ ਤਾਂ ਕਾਂਗਰਸ ਦੇ ਨਾਲ ਅਟੈਚ ਸੀ। ਐਮਸੀ ਉਮਸੀ ਹਜੇ ਵੀ ਹੈਗੇ ਇਹਨਾਂ ਦੇ, ਉਹ ਸਾਰੇ ਇਹਨਾਂ ਨੇ ਦੂਜੇ ਪਾਸੇ ਵੋਟਾਂ ਪਵਾਈਆਂ।
ਮਤਲਬ ਸਰੂਪ ਚੰਦ ਸਿੰਗਲਾ ਦੇ ਵੀ ਇਹੀ ਇਲਜ਼ਾਮ ਸੀਗੇ ਕਿ ਮਨਪ੍ਰੀਤ ਬਾਦਲ ਦਾ ਸਾਥ ਅਕਾਲੀ ਦਲ ਨੇ ਦਿੱਤਾ ਹੈਗਾ, ਤਾਂ ਉਹ ਸਹੀ ਰਿਹਾ ਹੈਗਾ।
ਸਿੰਪਲ ਠੀਕ ਸੀ ਨਾ, ਉਹੀ ਇਲਜ਼ਾਮ ਮੈਂ ਲਾ ਰਿਹਾ, ਸੇਮ ਸੇਮ ਹੀ ਮੈਂ ਲਾ ਰਿਹਾ ਵੀ ਜਦੋਂ ਮਨਪ੍ਰੀਤ ਸਿੰਘ ਬਾਦਲ ਸਾਹਿਬ ਇਲੈਕਸ਼ਨ ਦੇ ਵਿੱਚ ਆਪਣੇ ਅਗੇਂਸਟ ਕੰਪੇਨ ਕਰਦੇ ਫਿਰਦੇ ਆ, ਜਾਂ ਤਾਂ ਓਪਨਲੀ ਚਲੋ ਜੇ ਉਹਨਾਂ ਦਾ ਰਾਈਟ ਆ ਵੀ ਉਹ ਕੰਪੇਨ ਕਰ ਸਕਦੇ ਆ, ਤੇ ਫਿਰ ਆਪਾਂ ਤਾਂ ਅਗੇਂਸਟ ਬੋਲੀਏ ਨਾ ਉਹਦੇ ਵੀ ਮੇਰਾ ਇਹਦੇ ਨਾਲ ਕੋਈ ਕਨੈਕਸ਼ਨ ਨਹੀਂ ਬਾਈ, ਇਹ ਬੀਜੇਪੀ ਚ ਆ, ਮੈਂ ਅਕਾਲੀ ਦਲ ਚ ਆ।
ਬਿਲਕੁਲ। ਬਿਲਕੁਲ।
ਆਪਾਂ ਉਹ ਵੀ ਨਹੀਂ ਕਲੈਰੀਫਾਈ ਕਰ ਰਹੇ ਪਬਲਿਕ ਨੂੰ। ਫਿਰ ਮੈਂ ਕਿਹਾ ਜੀ ਤੁਸੀਂ ਆਪ ਅਨਾਉਂਸ ਕਰ ਦਿਓ ਵੀ ਮੈਂ ਇਲੈਕਸ਼ਨ ਲੜੂੰਗਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਲੜੋ ਤੁਸੀਂ ਇਲੈਕਸ਼ਨ, ਨਾ ਕਲੀਅਰ ਕਰੋ ਮੈਨੂੰ ਕੀ। ਮੈਂ ਕਿਹਾ ਜੀ ਨੁਕਸਾਨ ਉਹ ਤੁਹਾਡਾ ਹੋਊ, ਇਹ ਵੀ ਨਹੀਂ ਕਲੀਅਰ ਕਰਨਾ। ਫਿਰ ਮੈਂ ਕਿਹਾ ਜੀ ਮੈਨੂੰ ਜੇ ਟਿਕਟ ਦਿੰਦੇ ਹੋ ਤਾਂ ਫਿਰ ਆ ਕਲੀਅਰ ਕਰੋ, ਕੋਈ ਗੱਲ ਨਹੀਂ, ਕਹਿੰਦੇ ਤੈਨੂੰ ਵੀ ਦੇ ਦਾਂਗੇ। ਕੋਈ ਗੱਲ ਹੀ ਕਲੀਅਰ ਨਹੀਂ ਕਰ ਰਹੇ। ਮੈਨੂੰ ਆਸੇ ਪਾਸਿਓਂ ਆਵਾਜ਼ ਆਉਣ ਲੱਗ ਪਈ ਪਬਲਿਕ ਦੀ, ਜਦੋਂ ਅਸੀਂ ਚਾਰ ਦਿਨ ਪ੍ਰੋਗਰਾਮ ਲਾਏ, ਨਹੀਂ ਤਾਂ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ, ਚੱਲ ਪਏ ਸੀ ਇਸ ਤਰ੍ਹਾਂ ਨਾਲ।
ਬਿਲਕੁਲ।
ਪਬਲਿਕ ਕਹਿਣ ਲੱਗ ਪਈ, ਕਹਿੰਦੇ ਬਈ ਇਹ ਤੇਰੇ ਨਾਲ ਧੋਖਾ ਹੋ ਰਿਹਾ।
ਠੀਕ ਨਹੀਂ ਚੱਲ ਰਿਹਾ ਸਾਰਾ ਕੁਝ। ਉਹਨਾਂ ਨੇ ਇਹਨਾਂ ਦਾ ਐਟੀਟਿਊਡ ਵਾਚ ਕੀਤਾ, ਕਹਿੰਦੇ ਠੀਕ ਨਹੀਂ ਚੱਲ ਰਿਹਾ ਸਾਰਾ ਕੁਝ, ਤੈਨੂੰ ਰਗੜਨਗੇ ਇਹ, ਜੇ ਤਾਂ ਮਾਹੌਲ ਠੀਕ ਹੋ ਗਿਆ, ਅਕਾਲੀ ਦਲ ਦੇ ਹੱਕ 'ਚ ਗਿਆ। ਕਿਉਂਕਿ ਮਨਪ੍ਰੀਤ ਬਾਦਲ ਕਹਿ ਰਹੇ ਸੀ, ਜਿੱਥੇ ਜਾਂਦੇ ਸੀ ਕਹਿੰਦੇ ਸੀ ਵੀ ਜੇ ਸੁਖਬੀਰ ਸਿੰਘ ਬਾਦਲ ਇਲੈਕਸ਼ਨ ਲੜਦਾ ਮੈਂ ਬੈਕ ਆਊਟ ਕਰ ਜੂ, ਮੈਂ ਨਹੀਂ ਲੜਦਾ, ਜੇ ਡਿੰਪੀ ਇਲੈਕਸ਼ਨ ਲੜਦਾ ਮੈਂ ਲੜੂੰਗਾ। ਕਹਿੰਦੇ ਵੀ ਤੈਨੂੰ ਇਹ ਪੀਸਣਗੇ ਦੋਨੇ ਭਰਾ ਰਲ ਕੇ, ਬੈਟਰ ਇਹੀ ਹੈ ਵੀ ਤੂੰ ਹੁਣੇ ਬੈਕ ਆਊਟ ਕਰ ਜਾ। ਜੇ ਇਹਨਾਂ ਨੂੰ ਐਂ ਸੀ ਵੀ ਮਾਹੌਲ ਵਧੀਆ ਬਣ ਗਿਆ ਤੇ ਮੈਂ ਆਪ ਕੈਂਡੀਡੇਟ ਬਣ ਜੂਗਾ, ਸੁਖਬੀਰ ਸਿੰਘ ਬਾਦਲ ਤੇ ਮਨਪ੍ਰੀਤ ਬੈਕ ਆਊਟ ਕਰ ਜੂਗਾ ਤੇ ਅਸੀਂ ਸੀਟ ਜਿੱਤ ਲਾਂਗੇ ਤੇ ਬੱਲੇ ਬੱਲੇ ਹੋ ਜੂ ਵੀ ਬਾਦਲ ਪਰਿਵਾਰ ਨੇ ਸੀਟ ਜਿੱਤ ਲਈ।
ਸੁਖਬੀਰ ਸਿੰਘ ਬਾਦਲ
ਤੇ ਜੇ ਲੱਗਿਆ ਵੀ ਮਾਹੌਲ ਨਹੀਂ ਬਣਦਾ ਤਾਂ ਫਿਰ ਡਿੰਪੀ ਦੀ ਧੌਣ ਫਸਾ ਦਾਂਗੇ।
ਤੇ ਡਿੰਪੀ ਬਲੀ ਦਾ ਬੱਕਰਾ ਬਣ ਬਣਾ ਰਹੇ ਸੀਗੇ।
ਤੇ ਹਾਂ, ਡਿੰਪੀ ਨੂੰ ਬਲੀ ਦਾ ਬੱਕਰਾ ਬਣਾ ਰਹੇ ਸੀ, ਜਿਸ ਕਰਕੇ ਇਹ ਮੈਨੂੰ ਪਬਲਿਕ ਨੇ ਦੱਸੀ ਸਾਰੀ ਗੱਲ, ਇਹ ਮੈਨੂੰ ਆਪ ਨੂੰ ਨਹੀਂ ਪਤਾ ਲੱਗ ਰਿਹਾ ਸੀ ਵੀ ਕੀ ਹੋ ਰਿਹਾ। ਮੈਂ ਫਿਰ ਹੌਲੀ ਇੱਕ ਦਿਨ ਹੱਥ ਬੰਨ੍ਹ ਕੇ ਆਪਾਂ ਉਹਦਾ ਬੈਕ ਆਊਟ ਕਰਕੇ ਮੈਂ ਕਿਹਾ ਜੀ ਮੈਂ ਛੱਡੀ ਸਿਆਸਤ, ਮੈਂ ਆਪਦੇ ਘਰੇ ਬੈਠ।
ਡਿੰਪੀ ਜੀ, ਸਿਆਸਤ ਤਾਂ ਨਹੀਂ ਤੁਸੀਂ ਛੱਡ ਸਕਦੇ, ਅਗਲਾ ਨਿਸ਼ਾਨਾ ਕੀ ਰਹੇਗਾ? ਅਕਾਲੀ ਦਲ ਤੋਂ ਰੁਖਸਤ ਹੋ ਚੁੱਕੇ ਹੋ, ਕਾਂਗਰਸ ਦੇ ਵਿੱਚ ਰਾਜਾ ਵੜਿੰਗ ਦੇ ਨਾਲ ਜਿਹੜਾ ਤੁਹਾਡਾ ਮੋਹ ਪਿਆਰ ਹੈਗਾ ਉਹ ਸਾਰਾ ਜਗ ਜ਼ਾਹਰ ਹੈ। ਤੀਜੀ ਪਾਰਟੀ ਮਨਪ੍ਰੀਤ ਬਾਦਲ ਦਾ ਤੁਸੀਂ ਆਪ ਜ਼ਿਕਰ ਕਰਤਾ, ਮਗਰ ਤਾਂ ਫਿਰ ਇੱਕ ਹੀ ਬਚੇ ਨੇ। ਮੈਂ ਕਹਿੰਦਾ ਤੁਸੀਂ ਆਪਣੇ ਮੂੰਹੋਂ ਦੱਸੋ ਤਾਂ ਵਧੀਆ ਲੱਗੇਗਾ।
ਨਹੀਂ, ਮਨਪ੍ਰੀਤ ਬਾਦਲ ਨਾਲ ਸਾਡੀ ਪ੍ਰੋਬਲਮ ਕੋਈ ਨਹੀਂ ਸੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਠੀਕ ਚੱਲ ਰਿਹਾ ਸੀ, ਵਧੀਆ, ਇੱਕ ਦੂਜੇ ਨਾਲ ਫਤਿਹ ਦੀ ਸਾਂਝ ਸੀਗੀ ਸਾਡੀ।
ਜੀ ਜੀ।
ਪਰ ਇਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਸਾਡਾ ਦੁਬਾਰਾ ਕ੍ਰੀਏਟ ਹੋ ਗਈ ਪ੍ਰੋਬਲਮ ਜਿਹੜੀ ਦੋ ਹਜ਼ਾਰ ਦਸ 'ਚ ਹੋਈ ਸੀ। ਦੋ ਹਜ਼ਾਰ ਦਸ 'ਚ ਇਹਨਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਠੋਕਿਆ ਸੀ ਇੰਨਾ ਕੁਝ ਲੈਣ ਦੇ ਬਾਵਜੂਦ, ਹੁਣ ਫੇਰ ਠੋਕੀ ਜਾਂਦੇ।
ਪਰ ਮੈਂ ਉਹੀ ਪੁੱਛ ਰਿਹਾ ਕਿ ਅਗਲਾ ਕਦਮ ਤੁਹਾਡਾ ਕਿਹੜਾ, ਕਿਉਂਕਿ ਤਿੰਨ ਰਸਤੇ ਤਾਂ ਤੁਹਾਨੂੰ ਮੈਂ ਹੀ ਦੱਸਤੇ ਕਿ ਸ਼ਾਇਦ ਜਿਹੜੇ ਤੁਸੀਂ ਇੱਕ ਰਸਤਾ ਤੁਸੀਂ ਆਪ ਬੰਦ ਕੀਤਾ, ਦੂਸਰੇ ਰਸਤੇ 'ਚ ਤੁਹਾਡਾ ਮੋਹ ਪਿਆਰ ਬਹੁਤ ਜ਼ਿਆਦਾ ਕਾਂਗਰਸ ਵਾਲਾ ਮੈਂ ਤੁਹਾਨੂੰ ਦੱਸਤਾ, ਤੀਸਰਾ ਰਸਤਾ ਬੀਜੇਪੀ ਦਾ ਰਸਤਾ ਤੁਸੀਂ ਆਪ ਦੱਸਤਾ ਕਿ ਲੋਕ ਬੀਜੇਪੀ ਨੂੰ ਮੂੰਹ ਲਾ ਕੇ ਰਾਜੀ ਨਹੀਂ, ਫਿਰ ਤਾਂ ਇੱਕ ਚੌਥਾ ਵਿਕਲਪ ਹੀ ਬਚਦਾ, ਉਹ ਕਿਹੜਾ ਹੈਗਾ ਉਹ ਤੁਸੀਂ ਦੱਸ ਦਿਓ।
ਨਹੀਂ, ਲੋਕ ਨਹੀਂ ਨਹੀਂ ਉਹ ਉਹਦਾ ਵੀ ਭਾਈ ਸਾਹਿਬ ਨਾਂ ਲਈ ਦਿਓ ਹੁਣ, ਫਿਰ ਤੁਸੀਂ ਕਾਹਨੂੰ ਛੱਡਣਾ, ਮੇਰੇ ਮੂੰਹੋਂ ਕਾਹਨੂੰ ਗਵਾਉਣੇ, ਤੁਹਾਨੂੰ ਪਤਾ ਹੀ ਨਹੀਂ।
ਮੈਂ ਉਹੀ ਪੁੱਛਣਾ ਚਾਹੁੰਦਾ, ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ।
ਫਿਰ ਤੀਜਾ ਚੌਥਾ ਜਿਹੜਾ ਰਹਿ ਗਿਆ ਜੀ, ਆਮ ਆਦਮੀ ਪਾਰਟੀ ਹੈ,
ਤਾਂ ਕਦੋਂ ਜੁਆਇਨ ਕਰ ਰਹੇ ਹੋ ਆਮ ਆਦਮੀ ਪਾਰਟੀ ਅੱਜ ਜੀ?
ਪਰਸੋਂ ਜੁਆਇਨ ਕਰ ਰਹੇ ਹਾਂ ਜੀ, ਓਪਨਲੀ ਦੱਸ ਦੇਣਾ ਜੀ, ਪਰਸੋਂ ਦੋ ਵਜੇ ਸੀਐਮ ਸਾਹਿਬ ਆ ਰਹੇ ਆ ਜੀ, ਉਹ ਜੁਆਇਨ ਕਰਾਉਣ।
ਤਾਂ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਜਾ ਰਹੇ ਹੋ, ਇਹ ਕਲੀਅਰ ਹੋ ਚੁੱਕਾ ਹੈ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ,
ਜੀ ਜੀ
ਤੁਸੀਂ ਮੈਨੂੰ ਕਲੀਅਰ ਸਵਾਲ ਪੁੱਛਿਆ, ਮੈਂ ਵੀ ਤੁਹਾਨੂੰ ਐਨ ਕਲੀਅਰ ਜਵਾਬ ਦੇਵਾਂਗਾ।
ਜੀ ਜੀ
ਮੇਰਾ ਮਨ ਕੋਈ ਨਹੀਂ ਸੀ, ਅੱਕ ਗਿਆ ਸੀ, ਸੈਂਤੀ ਅਠੱਤੀ ਸਾਲ ਦੀ ਸਿਆਸਤ ਤੋਂ ਬਾਅਦ ਨਾ ਅੱਕ ਗਿਆ ਸੀ।
ਬਿਲਕੁਲ
ਮੈਨੂੰ ਐ ਸੀ ਵੀ ਯਾਰ ਹੁਣ ਬਹੁਤ ਹੋ ਗਿਆ, ਆਪੇ ਬੱਚੇ ਜਾਣਨ, ਇਹਨਾਂ ਦਾ ਕੰਮ ਜਾਣੇ, ਮੈਂ ਆਪਦੀ ਟੈਨਸ਼ਨ ਫ੍ਰੀ ਜ਼ਿੰਦਗੀ ਜਿਉਣੀ ਆ। ਲਿਟਰਲੀ ਸ਼ਾਮ ਦਾ ਵੇਲਾ ਮੈਂ ਇਹ ਮਨ ਬਣਾ ਕੇ ਰੈਜ਼ਿਗਨੇਸ਼ਨ ਦਿੱਤਾ ਸੀ।
ਬਿਲਕੁਲ।
ਉਦੋਂ ਪਹਿਲਾਂ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਸੀ।
ਅੱਜ ਮੈਂ ਆਪਦੀ ਸਾਰੀ ਸੰਗਤ, ਜੋ ਮੈਨੂੰ ਪਿਆਰ ਕਰਨ ਵਾਲੇ ਲੋਕ ਆ, ਮੈਂ ਉਹ ਬੁਲਾਏ ਸੀ ਪੈਲੇਸ ਦੇ ਵਿੱਚ ਵੀ ਮੈਂ ਉਹਨਾਂ ਮੂਹਰੇ ਹੱਥ ਬੰਨ੍ਹਦਾ ਵੀ ਆ, ਜਿੰਨੀ ਮੇਰੇ ਤੋਂ ਹੋਈ ਉਨੀ ਕਬੂਲ ਕਰਿਓ, ਹੁਣ ਤੁਸੀਂ ਜੋ ਜਿਹਦੇ ਮਗਰ ਲੱਗਣਾ ਲੱਗ ਜਾਓ।
ਬਿਲਕੁਲ ਬਿਲਕੁਲ
ਉੱਥੇ ਮਾਹੌਲ ਹੀ ਭਾਈ ਸਾਹਿਬ ਇਹੋ ਜਿਹਾ ਬਣ ਗਿਆ ਕਿ ਉਹਨਾਂ ਨੇ ਸਾਰਿਆਂ ਨੇ ਫੜ ਕੇ ਮੱਲੋ ਮੱਲੀ ਮੇਰਾ ਸਿਰ ਫੇਰ ਫਸਾਤਾ ਵਿੱਚ। ਦੋ ਹਜ਼ਾਰ ਪੱਚੀ ਸੌ ਬੰਦਾ ਇਕੱਠਾ ਹੋ ਗਿਆ। ਮੈਂ ਚਾਰ ਪੰਜ ਸੌ ਬੰਦਾ ਸੱਦਿਆ ਸੀ ਜਿਹੜਾ ਮੇਨ ਮੇਨ ਸੀ, ਹੋ ਗਿਆ ਦੋ ਹਜ਼ਾਰ ਦੇ ਕਰੀਬ ਬੰਦਾ ਇਕੱਠਾ। ਉਹ ਕਹਿੰਦੇ ਬਾਈ ਜੀ ਸਿੱਧਾ ਹੋ ਕੇ ਅੱਗੇ ਲੱਗੋ, ਅਸੀਂ ਤੁਹਾਡੇ ਤੇ ਵਿਸ਼ਵਾਸ ਕੀਤਾ, ਜਿਹੜੀ ਪਾਰਟੀ 'ਚ ਮਰਜ਼ੀ ਚੱਲ, ਫਲਾਂ ਦੀ ਆਜ਼ਾਦ ਲੜ ਇਲੈਕਸ਼ਨ, ਅਸੀਂ ਕਿੱਧਰ ਨੂੰ ਜਾਈਏ? ਕਹਿੰਦੇ ਅਸੀਂ ਤਾਂ ਸਾਰੇ ਛੱਡ ਕੇ ਤੇਰੇ ਮਗਰ ਲੱਗੇ ਹਾਂ।
ਬਿਲਕੁਲ।
ਇਹ ਵੀ ਬੜੀ ਮੁਸੀਬਤ ਆ। ਮੈਂ ਕਿਹਾ ਜੀ ਫਿਰ ਇਹ ਵੀ ਹੁਣ ਤੁਸੀਂ ਦੱਸ ਦਿਓ ਕਿੱਧਰ ਚੱਲੀਏ, ਵੀ ਮੈਨੂੰ ਤਾਂ ਕੋਈ ਰਾਹ ਵਿਖਦਾ ਨਹੀਂ ਤੁਹਾਡੇ ਵਾਲੀ ਗੱਲ।
ਤਾਂ ਹੀ ਮੈਂ ਵੀ ਚਾਰੇ ਰਾਹ ਪਿੱਛੇ ਸੀਗੇ।
ਹਾਂ, ਉਹ ਕਹਿੰਦੇ ਜੀ ਆਪਾਂ ਆਮ ਆਦਮੀ ਚੱਲੋ। ਮੈਂ ਕਿਹਾ ਜੀ ਸੋਚ ਲਓ ਆਮ ਆਦਮੀ ਪਾਰਟੀ ਬਾਰੇ। ਕਹਿੰਦੇ ਜੀ ਬਸ ਸੋਚਿਆ ਹੀ ਆ, ਅੱਖਾਂ ਮੀਚ ਕੇ ਸਾਰਿਆਂ ਨੇ ਉੱਥੇ ਜਕਾਰੇ ਛੱਡਤੇ ਜੀ। ਕਹਿੰਦੇ ਗੱਲ ਮੁੱਕਦੀ ਹੈ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਆ। ਫਿਰ ਭਾਈ ਸਾਹਿਬ ਤੁਸੀਂ ਬਲੀਵ ਨਹੀਂ ਕਰਨਾ, ਪਹਿਲੀ ਵਾਰੀ ਮੇਰੀ ਸੀਐਮ ਸਾਹਿਬ ਨਾਲ ਗੱਲ ਹੋਈ ਹੈ ਅੱਜ।
ਅੱਜ ਹੋਈ ਹੈ।
ਮੈਂ ਉੱਥੋਂ ਇੱਥੇ ਆਇਆ ਜੀ ਪੈਲੇਸ ਚੋਂ, ਮੈਨੂੰ ਲੱਗ ਗਿਆ ਡੇਢ ਘੰਟਾ ਆਉਂਦੇ ਨੂੰ। ਇੱਥੇ ਹੀ ਖੜਾ ਸੀ ਮੈਂ ਜਦੋਂ ਸੀਐਮ ਸਾਹਿਬ ਦਾ ਫੋਨ ਆ ਗਿਆ। ਇਹ ਤੋਂ ਪਹਿਲਾਂ ਨਹੀਂ ਕਦੇ ਗੱਲ ਹੋਈ ਸੀ।
ਨਜ਼ਰ ਸੀਗੀ ਸੀਐਮ ਸਾਹਿਬ ਦੀ ਤੁਹਾਡੇ ਤੇ।
ਪੂਰੀ ਨਜ਼ਰ ਸੀ, ਉਹ ਵਾਚ ਕਰ ਰਹੇ ਸੀ ਹਰ ਚੀਜ਼। ਮੈਨੂੰ ਉਹਨੇ ਦੱਸਿਆ, ਕਹਿੰਦੇ ਮੈਂ ਤੇਰੀ ਕੱਲ੍ਹ ਵਾਲੀ ਵੀਡੀਓ ਵੀ ਸੁਣੀ ਆ ਤੇ ਅੱਜ ਵਾਲੀ ਤੇਰੀ ਪ੍ਰੈਸ ਕਾਨਫਰੰਸ ਵੀ ਮੈਂ ਸੁਣੀ ਆ, ਜੋ ਤੂੰ ਸਟੇਜ ਤੇ ਬੋਲਿਆ ਮੈਂ ਸਾਰਾ ਸੁਣਿਆ। ਮੈਂ ਉਹਦੀ ਕਹਤਾ ਵੀ ਗੱਲ ਕਰਾਉਂਗੀ ਰਾਜਵੀਰ ਨੂੰ।
ਤੁਹਾਡੀ ਨਾ ਫੇਸਬੁੱਕ ਮੈਂ ਵੀ ਬਹੁਤ ਦੇਖਦਾ, ਮੈਂ ਤੁਹਾਡੀ ਫੇਸਬੁੱਕ ਤੇ ਸਤਾਰਾਂ ਅਗਸਤ ਦੀ ਇੱਕ ਪੋਸਟ ਪੜ੍ਹੀ। ਪੋਸਟ ਕੀ ਸੀ? ਮੈਂ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗਾ। ਔਰ ਜਦੋਂ ਮੈਂ ਤੁਹਾਡੀ, ਮੇਰਾ ਸਵਾਲ ਇੱਕ ਵਾਰੀ ਸੁਣ ਲਓ, ਮੈਂ ਜਦੋਂ ਤੁਹਾਡੀ ਪੂਰੀ ਉਹ ਆਡੀਓ ਸੁਣੀ ਨਾ, ਤੁਸੀਂ ਉਹ 'ਚ ਦੋ ਤਿੰਨ ਗੱਲਾਂ ਬਹੁਤ ਅਹਿਮ ਕਹੀਆਂ ਕਿ ਸੁਖਬੀਰ ਬਾਦਲ ਮੇਰੇ ਭਰਾਵਾਂ ਵਰਗਾ ਸੀ, ਜੋ ਕੰਮ ਅਕਾਲੀ ਦਲ ਨੇ ਕੀਤਾ ਇਹ ਸਰਕਾਰ ਤਾਂ ਕਰ ਵੀ ਨਹੀਂ ਸਕਦੀ, ਔਰ ਕੋਈ ਅਜਿਹੀ ਪਾਰਟੀ ਨਹੀਂ ਜਿਹੜਾ ਡਿੰਪੀ ਦਾ ਭਾਰ ਝੱਲ ਸਕੇ। ਤਾਂ ਅੱਜ ਫਿਰ ਬਦਲਾਵ ਕਿਵੇਂ ਆ ਗਿਆ?
ਤੁਹਾਡੀ ਗੱਲ ਬਿਲਕੁਲ ਸਹੀ ਹੈ ਭਾਈ ਸਾਹਿਬ। ਅਸਲ ਸੱਚਾਈ ਇਹ ਹੈ ਜੀ, ਕਦੇ ਦੋ ਚੀਜ਼ਾਂ ਤੋਂ ਬਿਨਾਂ ਭਾਈ ਸਾਹਿਬ ਰੋਹਿਤ ਜੀ ਕਦੇ ਸੋਚੀ ਨਹੀਂ ਸੀ, ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਬਸ। ਕਦੇ ਤੀਜੇ ਨਾ ਬੰਦੇ ਦਾ ਕਦੇ ਨਾਂ ਲਿਆ ਸੀ, ਨਾ ਕਿਸੇ ਪਾਰਟੀ ਦਾ ਲਿਆ ਸੀ, ਦਿਮਾਗ 'ਚ ਹੀ ਨਹੀਂ ਕਦੇ ਆਇਆ ਸੀ। ਇੰਨੇ ਡਾਈ ਹਾਰਡ ਫੈਨ ਸੀ ਜੀ ਵੀ ਬਸ ਹੋਰ ਕੋਈ ਦਿਖਦਾ ਹੀ ਨਹੀਂ ਸੀ, ਇਹੀ ਦੋ ਦਿਖਦੇ ਸੀ।
ਤਾਂ ਜਿਹੜੀ ਸਤਾਰਾਂ ਅਗਸਤ ਦੀ ਫੇਸਬੁੱਕ ਦੀ ਸਟੇਟਮੈਂਟ ਨੂੰ ਇੱਕ ਤਰੀਕੇ ਨਾਲ ਗਲਤ ਮੰਨ ਲਈ ਜਾਵੇ।
ਮੰਨੋਗੇ ਜੀ, ਮੰਨੋਗੇ ਗਲਤ ਹੋ ਗਈ ਜੀ, ਗਲਤ ਹੋ ਗਈ। ਮੈਨੂੰ ਇੰਨੀ ਉਮੀਦ ਨਹੀਂ ਸੀ ਪ੍ਰਧਾਨ ਸਾਹਿਬ ਤੇ ਵੀ ਇਹੋ ਜਿਹਾ ਮੇਰੇ ਨਾਲ ਇਹੋ ਜਿਹੀ ਕਰਨਗੇ। ਕਦੇ ਜਿਹੜੇ ਬੰਦੇ ਤੇ ਤੁਸੀਂ ਇੰਨਾ ਪੈਸਾ ਬਲਾਈਂਡ ਫੇਥ ਕਰਦੇ ਹੋ ਤੇ ਉਹਦੇ ਪ੍ਰਤੀ ਫਿਰ ਤੁਹਾਨੂੰ ਡਾਊਟ ਕ੍ਰੀਏਟ ਹੋ ਜੇ, ਫਿਰ ਉਹ ਬੜਾ ਜ਼ਬਰਦਸਤ ਕ੍ਰੀਏਟ ਹੁੰਦਾ।
ਮੈਂ ਕਦੇ ਸੋਚਿਆ ਹੀ ਨਹੀਂ ਸੀ ਜੀ ਵੀ ਮੈਂ ਇਹਨਾਂ ਨੂੰ ਛੱਡ ਦੂੰਗਾ। ਕਦੇ ਜ਼ਿੰਦਗੀ 'ਚ ਕਦੇ ਇੱਕ ਪਰਸੈਂਟ ਵੀ ਕਿਸੇ ਕੋਨੇ 'ਚ ਖਿਆਲ ਹੀ ਨਹੀਂ ਆਇਆ ਸੀ। ਇਹ ਤਾਂ ਪਬਲਿਕ ਨੇ ਆ ਕੇ ਸਾਨੂੰ ਹਲੂਣ ਹਲੂਣ ਕੇ ਜਗਾਇਆ ਵੀ ਯਾਰ ਤੁਸੀਂ ਸੁੱਤੇ ਪਏ ਹੋ, ਤੁਸੀਂ ਵਰਤੇ ਜਾ ਰਹੇ ਹੋ, ਤੁਸੀਂ ਰਗੜੇ ਜਾਓਗੇ।
ਇੱਕ ਚੀਜ਼ ਹੋਰ ਹੈ, ਅਕਾਲੀ ਦਲ ਹਾਲੇ ਵੀ ਤੁਹਾਡੇ ਪ੍ਰਤੀ ਸੌਫਟ ਹੈ। ਹਾਲਾਂਕਿ ਤੁਸੀਂ ਪਰਸੋਂ ਦੱਸਿਆ ਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਜਾ ਰਹੇ ਹੋ, ਅਕਾਲੀ ਦਲ ਹਾਲੇ ਵੀ ਕਹਿ ਰਿਹਾ ਕਿ ਸਾਡੇ ਉਮੀਦਵਾਰ ਡਿੰਪੀ ਢਿੱਲੋਂ ਹੈ, ਵਾਪਸ ਆ ਜਾਓ, ਦਸ ਦਿਨਾਂ ਦਾ ਤੁਹਾਨੂੰ ਸਮਾਂ ਦਿੰਦੇ ਹਾਂ, ਤੁਸੀਂ ਇਲੈਕਸ਼ਨ ਲੜੋਗੇ, ਤੁਸੀਂ ਉਮੀਦਵਾਰ ਹੋ। ਹਾਲੇ ਤੱਕ ਕਹਿੰਦੇ ਕਿ ਇੱਕ ਬੋਰਡ ਵੀ ਬਣਾਇਆ ਸੀ, ਉਹਨੇ ਤਾਂ ਹਾਲੇ ਤੱਕ ਗਿੱਦੜਬਾਹਾ ਵਿਜ਼ਿਟ ਵੀ ਨਹੀਂ ਕੀਤਾਗਾ, ਉਸ ਤੋਂ ਪਹਿਲਾਂ ਹੀ ਇਹ ਕਿਆਸ ਰਾਈਆਂ ਕਿਉਂ? ਹਾਲੇ ਵੀ ਸੌਫਟ ਕਾਰਨਰ ਹੈ ਤੁਹਾਡੇ ਪ੍ਰਤੀ?
ਭਾਈ ਸਾਹਿਬ, ਮੈਂ ਕਿਹੜਾ ਕੋਈ ਬੋਰਡ ਲਾਇਆ ਹੈ ਕਹੀਂ, ਮੇਰਾ ਵੀ ਅਕਾਲੀ ਦਲ ਦਾ ਦਫ਼ਤਰ ਹੀ ਹੈ, ਜਾ ਕੇ ਦੇਖੋ, ਉਹੀ ਸਾਰਾ ਸਭ ਕੁਝ ਅਕਾਲੀ ਦਲ ਹੀ ਲੱਗਿਆ ਹੋਇਆ।
ਦੇਖ ਕੇ ਆਇਆ ਮੈਂ ਰਸਤੇ 'ਚ।
ਕਦੇ ਸੋਚਿਆ ਹੀ ਨਹੀਂ ਸੀ ਦਿਮਾਗ 'ਚ ਵੀ ਡਿੰਪੀ ਦਾ ਦਿਮਾਗ ਵੀ ਐਂ ਘੁੰਮ ਜੂ। ਮੈਂ ਤਾਂ ਹੁਣ ਵੀ ਸੋਚ ਕੇ ਇਹੀ ਪਾਰਟੀ ਛੱਡੀ ਸੀ ਵੀ ਘਰੇ ਬੈਠੋ ਯਾਰ, ਛੱਡੋ ਕਿਹੜਾ ਕਿਉਂ ਕੰਮ 'ਚ ਪਏ ਆ, ਕਿੰਨੇ ਪੈਸੇ ਪਹਿਲਾਂ ਬਰਬਾਦ ਕਰਤੇ ਇਸ ਕੰਮ 'ਚ, ਹੁਣ ਫੇਰ ਲੱਗੇ ਪਏ ਆ। ਮੇਰੇ ਮੇਰੇ ਕੋਲੇ ਤਾਂ ਰੱਬ ਦਾ ਦਿੱਤਾ ਸਾਰਾ ਕੁਝ ਹੈ ਜੀ, ਮੈਨੂੰ ਤਾਂ ਲੋੜ ਹੀ ਨਹੀਂ ਇਸ ਕੰਮ ਦੀ, ਤੇ ਵਿਆਜ ਹੀ ਨਹੀਂ ਮੁੱਕਦਾ ਸੀ।
ਸੁਖ ਸੁਖਬੀਰ ਬਾਦਲ ਦੀ ਅਪੀਲ, ਦਲਜੀਤ ਚੀਮਾ ਦੀ ਅਪੀਲ, ਅੱਜ ਹੀ ਸੁਖਬੀਰ ਸਿੰਘ ਬਾਦਲ ਨੇ ਸਪੈਸ਼ਲ ਅਪੀਲ ਕੀਤੀ ਹੈ ਤੁਹਾਨੂੰ।
ਰਾਤ ਦੇ ਫੋਨ ਕਰੀ ਜਾਂਦੇ ਆ ਜੀ।
ਕੋਈ ਦਿਮਾਗ 'ਚ ਹੈ ਕਿ ਮੁੜ ਵਿਚਾਰ ਕੀਤਾ ਜਾ ਸਕਦਾ, ਜਾਂ ਹੁਣ ਜਿਹੜਾ ਕਹਿੰਦੇ ਕਿ ਪੁਲਾਂ ਹੇਠੋਂ ਪਾਣੀ ਲੰਘ ਗਿਆ ਵਾਪਸ ਨਹੀਂ ਆਉਣਾ?
ਹੱਥ ਬੰਨੋ, ਮੈਨੂੰ ਬਖਸ਼ੋ, ਜਿੰਨੀ ਸੇਵਾ ਹੋ ਗਈ, ਚੰਗੀ ਹੋ ਗਈ, ਮਾੜੀ ਹੋ ਗਈ, ਮੇਰੀ ਇਹ ਕਬੂਲ ਕਰੋ ਤੇ ਮੈਨੂੰ ਬਖਸ਼ੋ, ਇਹੀ ਬੇਨਤੀ ਹੈ।
ਇਹ ਤਾਂ ਗੱਲ ਹੋਈ ਚਲੋ ਇੱਕ ਸਿਆਸੀ ਕਰੀਅਰ ਦੀ, ਨਵੇਂ ਦੀ ਸ਼ੁਰੂਆਤ ਹੋ ਰਹੀ ਹੈ, ਬਾਈ ਇਲੈਕਸ਼ਨ ਸਿਰ ਤੇ ਨੇ, ਉਮੀਦਵਾਰੀ ਦੀ ਵੀ ਕੋਈ ਗੱਲ ਅੱਜ ਫਿਰ ਮੁੱਖ ਮੰਤਰੀ ਸਾਹਿਬ ਨਾਲ ਹੋ ਗਈ ਹੋਏਗੀ?
ਨਹੀਂ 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 ਹੋਈ ਜੀ, ਨਹੀਂ ਹੋਈ, ਨਹੀਂ ਹੋਈ, ਮੈਂ ਤੁਹਾਨੂੰ ਐਵੇਂ ਝੂਠ ਮਾਰਾਂ, ਨਹੀਂ ਹੋਈ ਕੋਈ ਉਮੀਦਵਾਰੀ ਦੀ ਗੱਲ ਨਹੀਂ, ਕੋਈ ਸ਼ਰਤ ਨਹੀਂ ਰੱਖੀ, ਬਿਨਾਂ ਸ਼ਰਤ, ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ, ਐਵੇਂ ਤੁਹਾਨੂੰ ਮੈਂ ਕਹਾਂ ਕੋਈ ਸ਼ਰਤ ਨਹੀਂ।
ਕੋਈ ਸ਼ਰਤਾਂ ਹੁੰਦੀਆਂ ਨੇ ਲੀਡਰ ਦੀਆਂ, ਬਿਨਾਂ ਸ਼ਰਤ ਤੋਂ ਆਮ ਆਦਮੀ ਪਾਰਟੀ ਚੱਲਿਓ?
ਜੋ ਹੁਕਮ ਲਾਉਣਗੇ, ਜੋ ਸੇਵਾ ਲਾਉਣਗੇ। ਦੇਖੋ ਜੀ, ਅੱਜ ਮੈਂ ਨੀਵੇਂ ਥਾਂ ਤੇ ਖੜਾ ਭਾਈ ਸਾਹਿਬ, ਉਹ ਮੈਨੂੰ ਅਪਣਾ ਰਹੇ ਆ, ਮੇਰੇ ਵਾਸਤੇ ਇਹੀ ਬਹੁਤ ਵੱਡੀ ਗੱਲ ਆ। ਮੇਰੇ ਤੇ ਇੰਨਾ ਮਾਣ ਕਰ ਰਹੇ ਆ, ਮੇਰੇ ਤੇ ਭਰੋਸਾ ਕਰਕੇ ਮੈਨੂੰ ਆਪਦੀ ਪਾਰਟੀ 'ਚ ਸ਼ਾਮਲ ਕਰ ਰਹੇ ਆ। ਮੈਂ ਨਵਾਂ ਬੰਦਾ, ਮੇਰੇ ਹੈਬਿਟਸ ਬਾਰੇ ਕੀ ਜਾਣਦੇ ਆ, ਮੈਨੂੰ ਉਸ ਪਾਰਟੀ ਦੇ ਵਿੱਚ ਨੀਵਾਂ ਹੋ ਕੇ ਸ਼ਾਮਲ ਹੋਣਾ ਪੈਣਾ, ਮੈਨੂੰ ਉਹਨਾਂ ਦੇ ਛੋਟੇ ਤੋਂ ਛੋਟੇ ਵਰਕਰ ਦੇ ਵੀ ਪਿੱਛੇ ਲੱਗਣਾ ਪੈਣਾ ਅੱਜ ਦੀ ਘੜੀ। ਕੱਲ੍ਹ ਨੂੰ ਮੈਨੂੰ ਵੱਡਾ ਮਾਨ ਸਨਮਾਨ ਦਿੰਦੇ ਆ, ਇਹ ਉਹਨਾਂ ਦਾ ਵੱਡਾ ਪਾਨਾ, ਪਰ ਅੱਜ ਦੀ ਘੜੀ ਤੇ ਮੈਂ ਆਪਦਾ ਸਮਝਦਾ ਜੀ ਕਿ ਮੇਰੀ ਆਪਣਾ ਕਿੱਥੇ ਪੋਜੀਸ਼ਨ ਆ। ਮੈਂ ਇਸ ਇਸ ਗੱਲ ਤੋਂ ਬਾਖੂਫ ਵਾਕਫ ਹਾਂ, ਮੈਂ ਉੱਥੇ ਹੀ ਰਹੂੰਗਾ ਜੀ ਜਿੱਥੇ ਮੈਨੂੰ ਰੱਖਣਗੇ।
ਪਾਰਟੀ ਜੇਕਰ ਡਿਊਟੀ ਲਾਉਂਦੀ ਹੈ, ਇਲੈਕਸ਼ਨ ਲੜਨ ਦੀ ਤਿਆਰ ਹੋ?
ਹਾਂਜੀ, ਬਿਲਕੁਲ ਲੜਾਂਗੇ, ਬਿਲਕੁਲ ਲੜਾਂਗੇ। ਜੇ ਪਾਰਟੀ ਨੇ ਜੋ ਵੀ ਪਾਰਟੀ ਦਾ ਮਤਲਬ ਹੁਕਮ ਹੋਊਗਾ ਜੀ, ਸਿਰ ਮੱਥੇ ਪ੍ਰਵਾਨ।
ਚਰਚਾਵਾਂ ਨਾ ਇੱਕ ਕਾਫੀ ਚੱਲੀਆਂ, ਕਹਿੰਦੇ ਜੀ ਡਿੰਪੀ ਜੀ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ, ਸੰਨੀ ਜੀ ਇਲੈਕਸ਼ਨ ਲੜ ਰਿਹਾ ਤੁਹਾਡੇ ਭਰਾ। ਇਹਦੇ ਬਾਰੇ ਕੋਈ ਪਰਿਵਾਰ 'ਚ ਗੱਲਬਾਤ ਹੋਈ ਹੈ ਕਿ ਇਹ ਤਾਂ ਨਹੀਂ ਕਿਤੇ ਪਰਿਵਾਰ ਦੇ ਵਿੱਚ ਕੋਈ ਵਖਰੇਵੇਂ ਆ ਗਏ ਹੋਣ?
ਨਹੀਂ ਫਿਰ ਜੁਆਇਨ ਫਿਰ ਫਿਰ ਜੁਆਇਨ ਮੈਂ ਕਰ ਰਿਹਾ ਤੇ ਇਲੈਕਸ਼ਨ ਸਣੀ ਲੜ ਰਿਹਾ, ਤੇ ਫਿਰ ਸਣੀ ਜੁਆਇਨ ਕਰਕੇ ਇਲੈਕਸ਼ਨ ਲੜਦੇ ਜੀ, ਮੈਨੂੰ ਕਿਉਂ ਨਾਲ ਫਸਾਈ ਜਾਂਦੇ?
ਸਭ ਕਿਆਸ ਰਾਈਆਂ ਭਾਈ ਸਾਹਿਬ, ਸਭ ਅੱਡੋ ਅੱਡੀ ਐਸਟੀਮੇਟ, ਕੋਈ ਕੋਈ ਕੈਲਕੂਲੇਸ਼ਨ ਕਰੀ ਜਾਂਦਾ, ਕੋਈ ਕੈਲਕੂਲੇਸ਼ਨ ਕਰੀ ਜਾਂਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕੋਈ ਵਿੱਚੇ ਕਹੀ ਜਾਂਦਾ ਜੀ ਬੱਬੂ ਮਾਨ ਨੇ ਜੁਆਇਨ ਕਰਾਤਾ ਇਹਨਾਂ ਨੂੰ, ਉਹ ਵਿਚਾਰਾ ਆਸਟ੍ਰੇਲੀਆ ਫਿਰਦਾ, ਜਿੰਨੇ ਮੂੰਹ ਓਨੀਆਂ ਗੱਲਾਂ ਜੀ। ਕੋਈ ਇਹੋ ਜਿਹੀ ਗੱਲਬਾਤ ਨਹੀਂ, ਮੇਰੀ ਗੱਲ ਹੀ ਅੱਜ ਹੋਈ ਹੈ ਸੀਐਮ ਸਾਹਿਬ।
ਨਵੇਂ ਸਿਆਸੀ ਕਰੀਅਰ ਦੀ ਸ਼ੁਰੂਆਤ ਤੁਸੀਂ ਕਰ ਰਹੇ ਹੋ, ਆਮ ਆਦਮੀ ਪਾਰਟੀ ਮੰਨ ਲਓ ਜ਼ਿੰਮੇਵਾਰੀ ਦੇ ਦਿੰਦੀ ਹੈ ਕਿ ਇਲੈਕਸ਼ਨ ਸੰਨੀ ਜੀ ਤੁਸੀਂ ਲੜਨਾ, ਕਿਉਂਕਿ ਪੁਰਾਣਾ ਤਜਰਬਾ ਇੱਥੋਂ ਰਿਹਾ ਹੈਗਾ, ਸਾਹਮਣੇ ਗੁਰੂ ਜੀ ਵੀ ਆ ਸਕਦੇ ਆ ਤੁਹਾਡੇ, ਜਿਨ੍ਹਾਂ ਨੂੰ ਤੁਸੀਂ ਆਪਣਾ ਸਿਆਸੀ ਗੁਰੂ ਮੰਨਦੇ ਹੋ।
ਨਹੀਂ, ਪੁਰਾਣਾ ਤਜਰਬਾ ਮੇਰਾ, ਸਣੀ ਦਾ ਨਹੀਂ।
ਤੁਹਾਡਾ ਕਹਿਣਾ ਮੈਂ ਮੈਂ ਕਿਹਾ ਮੰਨ ਲਓ ਤੁਹਾਨੂੰ ਪਾਰਟੀ ਟਿਕਟ ਦੇ ਦਿੰਦੀ ਹੈ, ਤੁਸੀਂ ਇਲੈਕਸ਼ਨ ਲੜਦੇ ਹੋ, ਸਾਹਮਣੋਂ ਤੁਹਾਡੇ ਗੁਰੂ ਆ ਜਾਂਦੇ ਆ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਤੁਸੀਂ ਸਿਆਸੀ ਗੁਰੂ ਮੰਨਿਆ, ਕਿਹੋ ਜਿਹਾ ਮੁਕਾਬਲਾ ਰਹੇਗਾ?
ਹਾਂ ਬਿਲਕੁਲ, ਪੈਰੀਂ ਹੱਥ ਲਾ ਕੇ ਉਹਨਾਂ ਨੂੰ ਉੱਥੋਂ ਸਟਾਰਟ ਕਰੋ, ਫਿਰ ਧੋਬੀ ਪਲੜਾ ਮਾਰਾਂਗੇ ਉਹਨਾਂ ਨੂੰ, ਗੁਰੂ ਜੀ ਨੂੰ।
ਸਰ ਇੱਕ ਚੀਜ਼ ਹੋਰ ਰਹੀ ਹੈ, ਇਲਜ਼ਾਮਬਾਜ਼ੀ ਕਾਫੀ ਰਹੀ ਹੈ, ਤੁਹਾਡੇ ਵੀ ਯਾਦ ਹੋਏਗਾ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, ਕਿਸੇ ਟਾਈਮ ਟਰਾਂਸਪੋਰਟ ਮੰਤਰੀ ਬਣੇ, ਤਾਂ ਤੁਹਾਡੀਆਂ ਬੱਸਾਂ ਨੂੰ ਪਹਿਲੇ ਦੂਜੇ ਦਿਨ ਹੀ ਚੁੰਬੜ ਗਏ ਸੀਗੇ, ਕਹਿੰਦੇ ਜੀ ਬੱਸਾਂ 'ਚ ਬਹੁਤ ਕਮੀਆਂ ਨੇ, ਟਰਾਂਸਪੋਰਟ 'ਚ ਬਹੁਤ ਕਮੀਆਂ ਨੇ। ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਸ਼ਾਇਦ ਸਰਕਾਰ ਨੇ ਕਿਤੇ ਬਾਂਹ ਤਾਂ ਨਹੀਂ ਮਰੋੜ ਲਈ ਕਿ ਡਿੰਪੀ ਆਪਣੀਆਂ ਬੱਸਾਂ ਦੇ ਚੱਕਰ 'ਚ ਪਾਰਟੀ 'ਚ ਆ ਰਿਹਾ ਹੋਵੇ,
ਸੁਪਰੀਮ ਕੋਰਟ ਦਾ ਮੇਰੇ ਕੋਲ ਸਟੇ ਆ ਭਾਈ ਸਾਹਿਬ। ਜਦੋਂ ਰਾਜੇ ਵੜਿੰਗ ਨੇ ਬੰਦ ਕੀਤੀਆਂ ਸੀ, ਸੁਪਰੀਮ ਕੋਰਟ ਚੋਂ ਆਰਡਰ ਕਰਾ ਕੇ ਲਿਆ ਸੀ। ਪਹਿਲਾਂ ਹਾਈ ਕੋਰਟ ਨੇ ਕੀਤੇ ਸੀ, ਹਾਈ ਕੋਰਟ ਨੇ ਹੱਕ 'ਚ ਕਰਤੇ, ਇਹਨਾਂ ਨੇ ਸੁਪਰੀਮ ਕੋਰਟ 'ਚ ਅਪੀਲ ਕਰਤੀ, ਫਿਰ ਸੁਪਰੀਮ ਕੋਰਟ 'ਚ ਆਰਡਰ ਹੱਕ 'ਚ ਹੋਏ। ਤੇ ਝਾਕ ਵੀ ਨਹੀਂ ਸਕਦੇ ਬੱਸਾਂ ਬੰਨੀ,
ਤਾਂ ਡਰ ਕੋਈ ਨਹੀਂ।
ਦੇਖਣਾ ਤਾਂ ਕੀ ਹੈ, ਇਹ ਤਾਂ ਕੋਈ ਡਰ ਹੀ ਨਹੀਂ, ਇਹ ਤਾਂ ਐਵੇਂ ਗੱਲ।
ਇੱਕ ਚੀਜ਼, ਮਨਪ੍ਰੀਤ ਬਾਦਲ ਦਾ ਉੱਨੀ ਸੌ ਪਚਾਨਵੇਂ ਦਾ ਇਲੈਕਸ਼ਨ, ਫਿਰ ਉੱਨੀ ਸੌ ਸਤਾਨਵੇਂ ਦਾ ਇਲੈਕਸ਼ਨ, ਦੋ ਹਜ਼ਾਰ ਦੋ ਦਾ, ਦੋ ਹਜ਼ਾਰ ਸੱਤ ਦਾ, ਸਾਰੇ ਇਲੈਕਸ਼ਨ ਤੁਸੀਂ ਉਹਨਾਂ ਨੂੰ ਲੜਵਾਏ ਆ।
ਇੱਥੇ ਬਹਿ ਕੇ ਲੜੇ ਇਸੇ ਘਰ 'ਚ
ਦੋ ਹਜ਼ਾਰ ਬਾਰਾਂ ਦੇ ਵਿੱਚ ਆ ਕੇ ਜ਼ਰੂਰ ਉਹ ਪਾਰਟੀ ਤੋਂ ਅਲੱਗ ਹੋਈ, ਪੀਪੀਪੀ ਬਣਾਈ, ਦਸ ਮਤਲਬ ਬਾਰਾਂ ਦੇ ਵਿੱਚ ਇਲੈਕਸ਼ਨ ਲੜਦੇ ਨੇ ਜਦੋਂ ਉਹ ਹਨਾ ਪੀਪੀਪੀ ਤੋਂ, ਉਦੋਂ ਰਸਤੇ ਵੱਖ ਹੁੰਦੇ ਨੇ।
ਦਸ 'ਚ, ਦੋ ਹਜ਼ਾਰ ਦਸ 'ਚ। ਹਾਂ ਹਾਂਜੀ ਹਾਂਜੀ।
ਤਾਂ ਮਨਪ੍ਰੀਤ ਬਾਦਲ ਨਾਲ ਪਹਿਲਾਂ ਕਦੇ ਕੋਈ ਨਾਰਾਜ਼ਗੀ ਸੀ ਜਾਂ ਹੁਣ ਹੀ ਇਹ ਨਾਰਾਜ਼ਗੀ ਪੈਦਾ ਹੁੰਦੀ ਹੈ? ਡਰ ਕਾਹਦਾ ਮਨਪ੍ਰੀਤ ਤੋਂ ਜੇਕਰ ਮਨਪ੍ਰੀਤ ਗੇੜਾ ਲਾ ਰਿਹਾ, ਕਿਉਂਕਿ ਬੀਜੇਪੀ ਦਾ ਲੀਡਰ ਹੋ?
ਨਹੀਂ ਨਹੀਂ, ਮੈਨੂੰ ਮੈਨੂੰ ਵੈਸੇ ਕੋਈ ਡਰ ਨਹੀਂ ਭਾਈ ਸਾਹਿਬ, ਤੁਸੀਂ ਮੇਰੀ ਗੱਲ ਫੋਲੋ ਨਹੀਂ ਕਰ ਰਹੇ।
ਜੀ ਜੀ।
ਮੈਨੂੰ ਮਨਪ੍ਰੀਤ ਤੋਂ ਨਹੀਂ ਡਰ ਕੋਈ, ਉਹ ਵੀ ਬੰਦਾ ਹੀ ਆ, ਡਰ ਕਾਹਦਾ? ਉਹ ਡਰ ਡਰ ਆ ਵੋਟਾਂ ਦਾ, ਜਿਹੜਾ ਸਾਡਾ ਸ਼ੇਅਰ ਲੈ ਕੇ ਜਾ ਰਿਹਾ। ਮੇਰਾ ਸ਼ੇਅਰ ਤਾਂ ਘਟ ਗਿਆ ਨਾ ਜੀ, ਪਾਰਟੀ ਦਾ ਸ਼ੇਅਰ ਤਾਂ ਡਾਊਨ ਆ ਗਿਆ ਨਾ ਜੀ। ਉਹ ਵੋਟ ਤਾਂ ਉਹੀ ਹੈ ਨਾ ਸਾਡੇ ਕੋਲ ਸੱਠ ਹਜ਼ਾਰ ਜਾਂ ਪੰਜਾਹ ਹਜ਼ਾਰ ਜੋ ਵੀ ਹੈ ਅਕਾਲੀ ਦਲ ਦੀ, ਉਸੇ 'ਚੋਂ ਇਹਨੇ ਖੋਰਾ ਲਾਉਣਾ ਤੇ ਦੋ ਚਾਰ ਹਜ਼ਾਰ ਦਾ ਮਾਰਜਨ ਹੋਣਾ ਸੀ ਸਾਰਾ, ਇੰਨੀ ਨੈਕ ਟੂ ਨੈਕ ਫਾਈਟ ਹੋਣੀ ਸੀ ਤੇ ਹਾਰ ਜਾਂਦੇ ਜੀ। ਫਿਰ ਆਪਾਂ ਆਪਾਂ ਸੋਕੇ ਦਿੱਤਾ ਵੀ ਹਾਰਨਾ ਹੀ ਆ।
ਇੱਕ ਚੀਜ਼ ਇੱਕ ਚੀਜ਼ ਇੱਕ ਚੀਜ਼ ਖਾਸ ਹੁੰਦੀ ਹੈ ਡਿੰਪੀ ਜੀ, ਇੱਕ ਵੋਟ ਹੁੰਦੀ ਹੈ ਪਾਰਟੀ ਦੀ, ਇੱਕ ਵੋਟ ਹੁੰਦੀ ਹੈ ਵਿਅਕਤੀ ਦੀ। ਅਕਾਲੀ ਦਲ ਦੇ ਵਿੱਚੋਂ ਜ਼ਰੂਰ ਤੁਸੀਂ ਉਣੰਜਾ ਹਜ਼ਾਰ ਛੇ ਸੌ ਉਣੰਜਾ ਵੋਟਾਂ ਪ੍ਰਾਪਤ ਕੀਤੀਆਂ ਔਰ ਤੇਰਾਂ ਸੌ ਉਣੰਜਾ ਵੋਟਾਂ ਦੀ ਤੁਸੀਂ ਹਾਰ ਗਏ, ਪਰ ਲੱਗਦਾ ਨਹੀਂ ਕਿ ਹੁਣ ਜਦੋਂ ਇਲੈਕਸ਼ਨ ਲੜੋਗੇ ਤਾਂ ਪਾਰਟੀ ਦੀ ਵੋਟ ਵੀ ਕੁਛ ਅੱਡ ਹੋਏਗੀ, ਤੁਹਾਡੀ ਵੋਟ ਵੀ ਅੱਡ ਹੋਏਗੀ, ਉਹ ਚੀਜ਼ ਨੂੰ ਕਿਵੇਂ ਮੈਨੇਜ ਕਰ ਪਾਓਗੇ? ਔਰ ਆਮ ਆਦਮੀ ਪਾਰਟੀ 'ਚ ਵੀ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਉਮੀਦਾਂ ਲਾਈ ਬੈਠੇ ਹੋਣਗੇ ਕਿ ਸ਼ਾਇਦ ਸਾਨੂੰ ਟਿਕਟ ਮਿਲ ਜੇ, ਔਰ ਜੇਕਰ ਤੁਹਾਨੂੰ ਟਿਕਟ ਮਿਲਦੀ ਹੈ ਤਾਂ ਪਾਰਟੀ ਵਰਕਰਾਂ ਨਾਲ ਕਿਵੇਂ ਫਿਰ ਮਨਾ ਪਾਓਗੇ?
ਨਹੀਂ, ਉਹਦੇ ਚ ਆਏ ਆ ਭਾਈ ਸਾਹਿਬ, ਜਿੰਨੇ ਤਕਰੀਬਨ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਆ ਨਾ, ਐਕਚੁਅਲੀ ਮੈਂ ਕਦੇ ਕਿਸੇ ਨਾਲ ਪਾਵਰ 'ਚ ਹੁੰਦੇ ਹੋਏ ਵੀ ਧੱਕਾ ਨਹੀਂ ਕੀਤਾ ਜੀ, ਮੇਰੀ ਸਾਰਿਆਂ ਨੇ ਬਣਦੀ ਹੈ, ਮੇਰਾ ਸਭ ਨਾਲ ਹੀ ਪਿਆਰ ਆ। ਈਵਨ ਕਿ ਜਿਹੜੀ ਥੱਲੇ ਕੈਟਾਗਰੀ ਆ ਨਾ ਸਾਰੀ ਆਮ ਆਦਮੀ ਪਾਰਟੀ ਵਾਲੀ, ਉਹ ਸਾਰੇ ਹੀ ਮੈਨੂੰ ਚਾਹੁੰਦੇ ਸੀ ਵੀ ਬਾਈ ਤੂੰ ਆ।
ਮੈਂ ਹੀ ਹੱਥ ਬੰਨ੍ਹਦਾ ਸੀ ਵੀ ਨਹੀਂ ਯਾਰ, ਮੇਰੀ ਇਹ ਲਾਈਨ ਨਹੀਂ, ਮੈਂ ਤਾਂ ਜਿੱਥੇ ਹੈਗਾ ਮੈਂ ਬਹੁਤ ਠੀਕ ਹਾਂ। ਮੈਂ ਉਹਨਾਂ ਨੂੰ ਸਮਾਂ ਦੀ ਵਾਪਸ ਲੈ ਕੇ ਆਉਂਦਾ ਸੀ ਖਿੱਚ ਕੇ ਆਪਦੇ ਨੂੰ ਵੀ ਤੁਸੀਂ ਮੇਰੇ ਨਾਲ ਲੱਗੋ ਯਾਰ। ਉਹਨਾਂ 'ਤੇ ਮੈਂ ਰੋਜ਼ ਪ੍ਰੈਸ਼ਰ ਪਾਉਂਦਾ ਸੀ, ਉਲਟਾ ਐਂ ਕਿ ਐਂ ਨਹੀਂ ਸੀ ਪਤਾ ਵੀ ਮੈਨੂੰ ਜਾਣਾ ਪੈਣਾ ਉਹਨਾਂ ਤੱਕ ਲੱਗਣ ਵਾਸਤੇ। ਬਟ ਉਹਨਾਂ ਨਾਲ ਮੇਰੀ ਸਾਰਿਆਂ ਨਾਲ ਬਣਦੀ, ਉਹ ਮੈਨੂੰ ਬੜੇ ਆਰਾਮ ਨਾਲ ਐਕਸੈਪਟ ਕਰ ਲੈਣਗੇ, ਕਿਉਂਕਿ ਮੇਰੀ ਉਹਨਾਂ ਨਾਲ ਕੋਈ ਹੈ ਹੀ ਨਹੀਂ ਲਾਗ ਡਾਟ, ਜਾਂ ਕੋਈ ਉਹਨਾਂ ਨਾਲ ਕਦੇ ਕੋਈ ਪਰਚਾ ਕਰਾਇਆ ਹੋਵੇ ਜਾਂ ਕੋਈ ਧੱਕਾ, ਜਾਂ ਮੇਰੇ ਕੋਲ ਉਹ ਵੀ ਕੰਮ ਧੰਦੇ ਨੂੰ ਆ ਜਾਂਦੇ ਸੀ, ਮੈਂ ਉਹਨਾਂ ਦਾ ਵੀ ਕਰ ਦਿੰਦਾ ਸੀ। ਮੈਂ ਕਦੇ ਕੋਈ ਇਹੋ ਜਿਹੀ ਫਰਕ ਵਾਲੀ ਗੱਲ ਨਹੀਂ ਰੱਖੀ। ਇਸ ਕਰਕੇ ਮੈਨੂੰ ਬੜਾ ਈਜ਼ੀ ਰਹੂਗਾ ਉਹਨਾਂ ਦੇ ਵਿੱਚ ਐਡਜਸਟ ਹੋਣਾ। ਹਾਂ, ਦੋ ਚਾਰ ਜਿਹੜੇ ਸੀਨੀਅਰ ਲੀਡਰ ਆ, ਜਿਹੜੇ ਟਿਕਟ ਦੀ ਝਾਕ ਰੱਖੀ ਬੈਠੇ ਸੀ ਵੀ ਸਾਨੂੰ ਟਿਕਟ ਮਿਲ ਜੇ, ਉਹਨਾਂ ਨੂੰ ਥੋੜ੍ਹੀ ਬਹੁਤੀ ਤਕਲੀਫ ਤਾਂ ਹੋਊਗੀ। ਪਰ ਮੈਂ ਜਾਊਂਗਾ ਜੀ ਘਰੇ, ਕਿਉਂਕਿ ਹੁਣ ਮੈਨੂੰ ਜ਼ਰੂਰਤ ਹੈ। ਜੇ ਮੈਨੂੰ ਟਿਕਟ ਮਿਲਦੀ ਹੈ, ਜੇ ਉਹਨਾਂ ਨੂੰ ਦਿੰਦੇ ਆ ਤਾਂ ਮੈਂ ਉਹਨਾਂ ਦੀ ਫਿਰ ਆਪਣਾ ਮਦਦ ਕਰੂੰਗਾ ਜੀ, ਕੋਈ ਦਿੱਕਤ ਨਹੀਂ।
ਸਰਕਾਰ ਦੇ ਅਜਿਹੇ ਕਿਹੜੇ ਕੰਮ ਸੀ ਜਿਹੜੇ ਚੰਗੇ ਲੱਗੇ, ਜਿਹੜਾ ਸੋਚ ਲਿਆ ਕਿ ਆਮ ਆਦਮੀ ਪਾਰਟੀ ਵੱਲ ਚੱਲਿਆ ਜਾਵੇ? ਕਿਉਂਕਿ ਕੰਮ ਤਾਂ ਇੱਥੋਂ ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਨੇ ਕੀਤਾ। ਤੁਸੀਂ ਅਲੱਗ-ਅਲੱਗ ਕੈਬਨਿਟ ਮੰਤਰੀਆਂ ਦੇ ਕੰਮ ਈਵਨ ਕਿ ਦੇਖੇ ਆ, ਮਨਪ੍ਰੀਤ ਬਾਦਲ ਨੇ ਫਾਈਨਾਂਸ ਮੰਤਰੀ ਦੇ ਤੌਰ ਤੇ, ਰਾਜਾ ਵੜਿੰਗ ਨੇ ਇੱਥੇ ਟਰਾਂਸਪੋਰਟ ਮੰਤਰੀ ਦੇ ਤੌਰ ਤੇ ਕੰਮ ਕੀਤਾ। ਤਾਂ ਸਰਕਾਰ ਦਾ ਹੁਣ ਕਿਹੜਾ ਕੰਮ ਅਜਿਹੇ ਲੱਗੇ ਸੀ ਜਿਹਦੇ ਕਰਕੇ ਡਿੰਪੀ ਨੇ ਸੋਚ ਲਿਆ ਕਿ ਆਮ ਆਦਮੀ ਪਾਰਟੀ ਬੈਸਟ ਹੈ ਔਰ ਸੀਐਮ ਸਿੱਧਾ ਫੋਨ ਕਰ ਰਿਹਾ ਡਿੰਪੀ ਨੂੰ?
ਹਾਂਜੀ, ਮੈਂ ਚਲੋ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜਿਹੜਾ ਕਿ ਸੀਐਮ ਦਾ ਮੈਨੂੰ ਫੋਨ ਆਇਆ ਡਾਇਰੈਕਟ ਜੀ। ਅਸਲ ਕੰਮ ਭਾਈ ਸਾਹਿਬ ਸਾਡੇ ਨਾਲ ਜੀ, ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਕਦੇ ਸ਼ਹਿਰ 'ਚ ਗੇੜਾ ਮਾਰ ਕੇ ਜਾਇਓ। ਸਾਡਾ ਸਾਰਾ ਸ਼ਹਿਰ ਸੀਵਰੇਜ ਨਾਲ ਭਰਿਆ ਪਿਆ, ਵਾਟਰ ਵਰਕਸ ਦਾ ਪਾਣੀ ਕੋਈ ਨਹੀਂ ਪੀਂਦਾ ਇਸ ਵੇਲੇ, ਇਹ ਪੋਜੀਸ਼ਨ ਹੈ। ਬੜਾ ਵੱਡਾ ਖਰਚਾ ਹੈ, ਚੋਕ ਹੋਇਆ ਪਿਆ ਸਾਰਾ। ਸਭ ਤੋਂ ਪਹਿਲਾਂ ਤਾਂ ਮੈਂ ਉਹ ਕਰਾਉਣਾ, ਸੀਐਮ ਸਾਹਿਬ ਤੋਂ ਇਹ ਪ੍ਰੋਮਿਸ ਲੈਣਾ ਵੀ ਇਹਦਾ ਸਟੇਜ 'ਤੇ ਪ੍ਰੋਮਿਸ ਕਰਕੇ ਜਾਓ ਜੀ, ਪਹਿਲਾ ਪ੍ਰੋਮਿਸ।
ਜੀ।
ਜਿਹੜੇ ਪਿੰਡਾਂ ਦੇ ਛੱਪੜ ਛੁੱਪੜ ਭਰੇ ਪਏ ਆ ਜੀ, ਮੋਟਰਾਂ ਬੰਦ ਹੋ ਗਈਆਂ, ਕੋਈ ਵਾਲੀ ਵਾਰਸ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬੁਰਾ ਹਾਲ ਆ, ਪਿੰਡ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਫਿਰਦਾ, ਬਹੁਤ ਹੀ ਮਾੜਾ ਹਾਲ ਆ। ਸਭ ਤੋਂ ਪਹਿਲਾਂ ਉਹ ਕੰਮ ਕਰਾਉਣੇ ਗਰੀਬਾਂ ਦੇ। ਕਿਸੇ ਦੇ ਕਾਰਡ ਕੱਟੇ ਗਏ, ਕਿਸੇ ਦੀ ਪੈਨਸ਼ਨ ਕੱਟੀ ਗਈ, ਸਭ ਐਂ ਟਨਾ ਟਨ ਉਹਨਾਂ ਦੇ ਲਵਾਉਣੀ ਆ ਜੀ। ਇਹ ਕੰਮ ਮਤਲਬ ਕਿ ਮੇਰੇ ਉਂਗਲਾਂ 'ਤੇ ਹੈ ਜੀ, ਇੱਕ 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 ਪਿੰਡ ਦਾ, ਇੱਕ ਇੱਕ ਗਲੀ ਦਾ ਕੰਮ। ਇੰਨਾ ਕੁ ਅਸੀਂ ਗਰਾਊਂਡ ਲੈਵਲ 'ਤੇ ਕੰਮ ਕੀਤਾ ਹੋਇਆ। ਵਿਦਨ ਮੰਥ ਮੈਂ ਸਾਰੇ ਕਰਾ ਲੂੰਗਾ ਜੀ।
ਇਹ ਵਾਅਦਾ
ਮੈਨੂੰ ਮੈਨੂੰ ਪਤਾ ਨਾ ਜੀ, ਮੈਂ ਗਰਾਊਂਡ ਲੈਵਲ ਦਾ ਲੀਡਰ ਹਾਂ ਜੀ,
ਹਾਲੇ ਤੱਕ ਪਰ ਚੋ ਹਾਲੇ ਤੁਸੀਂ ਪਾਰਟੀ ਜੁਆਇਨ ਕਰਨੀ ਹੈ, ਪਰਸੋਂ ਪਾਰਟੀ ਜੁਆਇਨ ਕਰਨੀ ਹੈ, ਚੋਣ ਜਾਬਤਾ ਵੀ ਕੋਈ ਨਹੀਂ ਲਾਗੂ। ਤੁਹਾਨੂੰ ਨਹੀਂ ਲੱਗਦਾ ਕਿ ਇਲੈਕਸ਼ਨ ਤੋਂ ਪਹਿਲਾਂ ਇਹ ਕੰਮ ਕਰਵਾ ਦਿਓ? ਜੇ ਤੁਹਾਨੂੰ ਵਿਦਇਨ ਮੰਥ ਲੱਗ ਰਿਹਾ ਤਾਂ ਸਾਰਾ ਸਤੰਬਰ ਮਹੀਨਾ ਤੁਹਾਡੇ ਕੋਲੇ ਪਿਆ ਹੋਇਆ ਹੈਗਾ।
ਕਰਾ ਦੂੰਗਾ। ਤੁਸੀਂ ਇੱਕ ਮਹੀਨੇ ਬਾਅਦ ਮੇਰੇ ਨਾਲ ਆ ਕੇ ਇੰਟਰਵਿਊ ਕਰਿਓ ਜੀ। ਜੇ ਮੈਨੂੰ ਮਾਨ ਸਾਹਿਬ ਨੇ ਪੂਰੀ ਥਾਪੀ ਦੇਤੀ, ਇੱਕ ਮਹੀਨੇ ਬਾਅਦ ਤੁਸੀਂ ਮੇਰੇ ਆਪਣਾ ਹਲਕੇ 'ਚ ਗੇੜਾ ਮਾਰਿਓ ਜੀ, ਤੁਹਾਨੂੰ ਪਤਾ ਲੱਗੂ ਵੀ ਹਾਂ ਇਹ ਗਰਾਊਂਡ ਲੈਵਲ ਦਾ ਵਰਕਰ ਆ। ਮੈਂ ਭਾਈ ਸਾਹਿਬ ਲੀਡਰ ਨਹੀਂ ਗਾ, ਬਿਲਕੁਲ ਥੱਲੇ ਲੈਵਲ ਤੱਕ ਜਾਂਦਾ ਜੀ ਮੈਂ। ਜਿਹੜੇ ਕੰਮ ਕਾਰ ਆ ਨਾ, ਮੈਨੂੰ ਸਾਰੇ ਪਤਾ ਜੀ। ਇਹਨਾਂ ਨੂੰ ਤਾਂ ਪਤਾ ਹੀ ਵਿਚਾਰਿਆਂ ਨੂੰ ਕੁਛ ਨਹੀਂ, ਆਮ ਆਦਮੀ ਵਾਲਿਆਂ ਨੂੰ, ਕਿਹੜੇ ਬੰਦੇ ਤੋਂ ਕੀ ਕੰਮ ਕਰਾਉਣਾ, ਕਿਵੇਂ ਕਰਾਉਣਾ, ਇਹਨਾਂ ਨੂੰ ਨਹੀਂ ਪਤਾ ਕਿਹੜੇ ਪਿੰਡ ਦਾ ਕੀ ਕੰਮ ਹੋਣ ਵਾਲਾ, ਇਹਨਾਂ ਨੂੰ ਪਤਾ ਹੀ ਨਹੀਂ ਕਿਸੇ ਚੀਜ਼ ਦਾ।
ਕੀ ਕਾਰਨ ਹੈਗਾ?
ਡਾਇਰੈਕਟ ਐਂਟਰੀ ਹੋਣੀ, ਪੈਰਾਸ਼ੂਟ ਲੈਂਡਿੰਗ ਹੋਈਆਂ ਨਾ, ਵਰਕ ਨਹੀਂ ਨਾ ਕਿਤੇ। ਮੈਨੂੰ ਭਾਈ ਸਾਹਿਬ ਅਠੱਤੀ ਸਾਲ ਹੋ ਗਏ ਜੀ, ਹੋਰ ਮੈਂ ਕੀ ਕੀਤਾ ਜੀ?
ਆਮ ਆਦਮੀ ਪਾਰਟੀ ਦੇ ਤੁਹਾਨੂੰ ਕਿਉਂ ਲੱਗਿਆ ਪੈਰਾਸ਼ੂਟ ਨੂੰ?
ਭਾਈ ਸਾਹਿਬ ਹੁਣ ਅਮਰਤ ਜਿਹੜਾ ਸਾਡੇ ਇੱਥੇ ਕੈਂਡੀਡੇਟ ਸੀ ਪ੍ਰਿਤਪਾਲ ਸ਼ਰਮਾ ਸੀ ਜੀ, ਪਹਿਲਾਂ ਸੀਗਾ ਜੀ ਮੁੰਡਾ ਜਗਦੀਪ ਫੱਤਨ ਵਾਲਾ।
ਜੀ ਜੀ ਬਿਲਕੁਲ।
ਹੁਣ ਜਗਦੀਪ ਫੱਤਨ ਵਾਲਾ ਮੁਕਤਸਰ ਦੇ ਪਰਲੇ ਪਾਸੇ ਰਹਿੰਦਾ ਜੀ, ਫੱਤਨ ਵਾਲਾ ਕਿੱਧਰ ਵੀ ਹਲਕੇ ਦਾ ਭਾਈ ਸਾਹਿਬ ਕੀ ਪਤਾ, ਕਦੇ ਆਇਆ ਨਹੀਂ ਗਿਆ ਨਹੀਂ। ਦੂਜੇ ਪਾਸੇ ਆ ਗਿਆ ਜੀ। ਹੁਣ ਜਿਹਨੂੰ ਦਿੱਤੀ ਸੀ ਉਹ ਸੀਗਾ ਜੀ ਪ੍ਰਿਤਪਾਲ ਸ਼ਰਮਾ, ਉਹ ਹਰੀਕੇ ਕਲਾਂ ਰਹਿੰਦਾ ਜੀ, ਇਸ ਪਾਸੇ ਕਦੇ ਆਇਆ ਹੀ ਨਹੀਂ, ਗੇੜੇ ਨਹੀਂ ਮਾਰੇ, ਉਹਨੂੰ ਕੀ ਪਤਾ ਸਾਡੀ ਕੀ ਪ੍ਰੋਬਲਮ।
ਪਰ ਕਿਤੇ ਇਹ ਤਾਂ ਨਹੀਂ ਲੱਗਿਆ ਕਿ ਕਿਉਂਕਿ ਗਿੱਦੜਬਾਹੇ ਵਾਲੇ ਨਾ ਪੈਰਾਸ਼ੂਟ ਨੂੰ ਮਾਣ ਬਹੁਤ ਦਿੰਦੇ ਆ। ਮਨਪ੍ਰੀਤ ਮਨਪ੍ਰੀਤ ਬਾਦਲ ਬਾਦਲ ਪਿੰਡ ਤੋਂ ਸੀਗਾ, ਉਹ ਵੀ ਇੱਥੋਂ ਜਿੱਤ ਗਏ।
ਜ਼ਿਆਦਾ ਮਾਨ ਦਿੰਦੇ ਆ। ਨਹੀਂ, ਉਹਦੇ 'ਚ ਉਹਦੇ 'ਚ ਬਾਦਲ ਨਹੀਂ, ਤੁਹਾਨੂੰ ਮੈਂ ਦੱਸਦਾ ਜੀ, ਉਹਦੇ 'ਚ ਦੋ ਤਿੰਨ ਕਾਰਨ ਸੀ।
ਰਾਜਾ ਵੜਿੰਗ ਮੁਕਤਸਰ ਤੋਂ ਹੈ, ਉਹ ਵੀ ਇੱਥੋਂ ਜਿੱਤ ਗਏ।
ਇਹ ਤੁਹਾਡੀ ਗੱਲ ਨਾਲ ਮੈਂ ਹੰਡਰਡ ਪਰਸੈਂਟ ਸਹਿਮਤ ਹਾਂ ਵੀ ਇਹ ਜ਼ਿਆਦਾ ਮਾਣ ਪੈਰਾਸ਼ੂਟ ਨੂੰ ਦਿੰਦੇ ਆ, ਪਰ ਉਹਦੇ 'ਚ ਦੇਖੋ ਬਾਦਲ ਸਾਹਿਬ ਦਾ ਕੱਦ ਬੜਾ ਵੱਡਾ ਸੀ ਜਦੋਂ ਇਲੈਕਸ਼ਨ ਲੜਦੇ ਸੀ, ਸੀ ਐਮ ਦੇ ਫੇਸ ਦਾ ਬੜਾ ਵੱਡਾ ਅੰਤਰ ਹੁੰਦਾ, ਤੇ ਬਾਦਲ ਫੈਮਿਲੀ ਦੀ ਪੱਕੀ ਸੀਟ ਸੀ, ਕਦੇ ਹਾਰੇ ਹੀ ਨਹੀਂ ਸੀ, ਨਾ ਹੀ ਕਦੇ ਹਾਰਦੇ ਸੀ। ਰਾਜੇ ਵੜਿੰਗ ਦੇ ਜਿੱਤ ਦਾ ਕਾਰਨ ਕੀ ਬਣਿਆ? ਵੋਟ ਉਹਨੂੰ ਸਾਰੀ ਸੰਤਾਲੀ ਹਜ਼ਾਰ ਹੀ ਪਈ ਸੀ, ਅਕਾਲੀ ਦਲ ਦੀ ਵੋਟ ਸੱਠ ਹਜ਼ਾਰ ਤੋਂ ਉੱਪਰ ਸੀ ਇੱਥੇ। ਪ੍ਰੋਬਲਮ ਕੀ ਹੋਈ ਕਿ ਜਦੋਂ ਸੰਤ ਬਰਾੜ ਇੱਥੋਂ ਇਲੈਕਸ਼ਨ ਲੜੇ ਤੇ ਮਨਪ੍ਰੀਤ ਬਾਦਲ ਇਲੈਕਸ਼ਨ ਲੜੇ, ਇੱਕ ਨੂੰ ਬੱਤੀ ਹਜ਼ਾਰ ਵੋਟ ਪਈ, ਇੱਕ ਨੂੰ ਛੱਤੀ ਹਜ਼ਾਰ ਵੋਟ ਪਈ।
ਬਿਲਕੁਲ,
ਹੁਣ ਤੁਸੀਂ ਦੇਖ ਲਓ ਟੋਟਲ ਕਿੰਨੀਆਂ ਵੰਡੀਆਂ ਗਈਆਂ ਨਾ, ਇਹ ਸੰਤਾਲੀ ਤੇ ਜਿੱਤ ਗਿਆ।
ਵੋਟਾਂ ਵੰਡੀਆਂ ਗਈਆਂ।
ਵੋਟ ਉਹ ਵੀ ਅਕਾਲੀ ਦਲ ਦੀ ਸੀ, ਵੋਟ ਉਹ ਵੀ ਅਕਾਲੀ ਦਲ ਸੀ। ਇਸੇ ਚੀਜ਼ ਨੂੰ ਤਾਂ ਮੈਂ ਰੋਈ ਜਾਂਦਾ। ਹੁਣ ਤਾਂ ਜੇ ਪੰਜ ਹਜ਼ਾਰ ਵੀ ਮਨਪ੍ਰੀਤ ਵੋਟ ਲੈ ਗਿਆ ਤੇ ਪੰਜ ਹਜ਼ਾਰ ਵੋਟ ਕਿਹਦੀ ਆ ਜੀ? ਅਕਾਲੀ ਦਲ ਦੀ।
ਇੱਕ ਅਕਾਲੀ ਦਲ ਸੁਧਾਰ ਲਹਿਰ ਚੱਲੀ ਹੈ, ਕੋਈ ਉਹਨਾਂ ਨੇ ਸੰਪਰਕ ਨਹੀਂ ਕੀਤਾ ਵੀ ਡਿੰਪੀ ਜੀ ਸਾਡੇ ਨਾਲ ਆ ਜਾਓ, ਅਸੀਂ ਅਕਾਲੀ ਦਲ ਸੁਧਾਰਨ ਲੱਗੇ ਹਾਂ?
ਉਹਨਾਂ ਨੇ ਅਫਸੋਸ ਕੀਤਾ ਮੇਰੇ ਨਾਲ, ਅਫਸੋਸ ਕੀਤਾ ਵੀ ਤੇਰੇ ਨਾਲ ਵੀ ਬਹੁਤ ਮਾੜੀ ਹੋਈ। ਉਹ ਚਾਹੁੰਦੇ ਸੀ ਪਰ ਮੈਂ ਉਸ ਉਸ ਟੌਪਿਕ ਤੇ ਗਿਆ ਹੀ ਨਹੀਂ ਜੀ, ਮੈਂ ਗੱਲ ਨਹੀਂ ਕੀਤੀ।
ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਉੱਠਦੇ ਨੇ, ਤੁਸੀਂ ਵੀ ਛੱਡਿਆ, ਲੱਗਿਆ ਕਿ ਪਾਰਟੀ ਨਾਲੋਂ ਪਰਿਵਾਰ ਜ਼ਿਆਦਾ ਹੈਵੀ ਹੋ ਰਿਹਾ?
ਹਾਂ, ਮੈਨੂੰ ਹੁਣ ਲੱਗਿਆ ਜੀ, ਪਹਿਲਾਂ ਨਹੀਂ ਕਦੇ ਲੱਗਿਆ ਸੀ, ਹੁਣ ਲੱਗਿਆ ਮੈਨੂੰ, ਐਤਕੀ ਲੱਗਿਆ ਵੀ he is not a man of words ਮੈਂ ਕਹੂੰਗਾ। ਮਤਲਬ ਕਿ ਜੋ ਜਿੱਥੇ ਪਰਿਵਾਰ ਆ ਜਾਂਦਾ ਉੱਥੇ ਬੈਕ ਆਊਟ ਕਰ ਜਾਂਦੇ, ਇਹ ਨਹੀਂ ਕਰਨਾ ਚਾਹੀਦਾ। ਸਾਰਾ ਪਰਿਵਾਰ ਆ ਉਹਨਾਂ ਦਾ ਅਕਾਲੀ ਦਲ। ਕੋਈ ਜੋ ਤੁਸੀਂ ਇਸ ਰੁਤਬੇ ਤੇ ਪਹੁੰਚ ਜਾਓ ਨਾ ਜੀ, ਫਿਰ ਇਕੱਲਾ ਬਾਦਲ ਪਰਿਵਾਰ ਨਹੀਂ ਤੁਹਾਡਾ, ਫਿਰ ਅਕਾਲੀ ਦਲ ਤੁਹਾਡਾ ਸਾਰਾ ਪਰਿਵਾਰ ਆ, ਸਭ ਵਾਸਤੇ ਇੱਕੋ ਜਿਹਾ ਸੋਚੋ।
ਸ਼ਾਇਦ ਉਹ ਨਹੀਂ ਸੋਚਦੇ।
ਹਾਂ, ਇੱਥੇ ਆ ਕੇ ਫਿਰ ਥੋੜ੍ਹਾ ਜਿਹਾ ਮੇਰੇ ਮਤਲਬ ਮਨ 'ਚ ਸੱਟ ਲੱਗੀ, ਤਾਂ ਹੀ ਫਿਰ ਬੈਕ ਆਊਟ ਕਰਕੇ।
ਸੋ ਸੋ ਹਲਕੇ ਦੇ ਲੋਕਾਂ ਨੂੰ ਕੋਈ ਅਪੀਲ ਹੋਵੇ ਤੁਹਾਡੀ?
ਇਹੀ ਅਪੀਲ ਆ ਜੀ, ਦੇਖੋ ਕਿ ਮੇਰਾ ਸਾਥ ਦਿਓ ਜੀ, ਮੇਰੇ ਨਾਲ ਥੋੜ੍ਹਾ ਜਿਹਾ ਜ਼ਿਆਦਤੀ ਹੋਈ ਆ। ਛੱਡੀ ਤਾਂ ਮੈਂ ਪੋਲਿਟਿਕਸ ਸੀ, ਉਹ ਕੋਈ ਕਹਿੰਦੇ ਹੁੰਦੇ ਨਾ, ਮੁਸਲਮਾਨ ਨਮਾਜ਼ਾਂ ਬਖਸ਼ਾਉਣ ਗਿਆ ਸੀ ਤੇ ਰੋਜੇ ਗਲ ਪਾ ਲਿਆ, ਮੇਰੇ ਨਾਲ ਤਾਂ ਉਹ ਹੋਈ, ਤਾਂ ਪੋਲਿਟਿਕਸ ਛੱਡਣ ਗਿਆ ਸੀ, ਉਹਨਾਂ ਨੇ ਵੱਡੀ ਜ਼ਿੰਮੇਵਾਰੀ ਪਾਤੀ ਗਾ, ਮੇਰਾ ਸਾਥ ਦਿਓ, ਹੁਣ ਜਿਹੜੀ ਜ਼ਿੰਮੇਵਾਰੀ ਪਾਈ ਹੈ ਮੈਂ ਚੱਕੂੰਗਾ ਜੀ, ਔਰ ਮੈਂ ਇਮਾਨਦਾਰੀ ਨਾਲ ਇਸ ਹਲਕੇ ਦਾ ਸਾਥ ਦੇਵਾਂਗਾ ਜਿਵੇਂ ਪਹਿਲਾਂ ਦਿੱਤਾ, ਜਿਵੇਂ ਪਹਿਲਾਂ ਤੁਹਾਡੇ ਕੰਮ ਕਰਾਏ ਆ ਹੁਣ ਵੀ ਕਰਾਉਂਗਾ।
ਸੋ ਬਹੁਤ ਬਹੁਤ ਧੰਨਵਾਦ ਡਿੰਪੀ ਜੀ।
ਜੀ sir, thank you sir.
ਸੋ ਗੱਲਬਾਤ ਕਰ ਰਹੇ ਸੀ dimpi dhillon ਜੀ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਦਾ ਕਿਉਂ ਸਾਥ ਛੱਡਣਾ ਪਿਆ, ਔਰ ਪਰਸੋਂ ਜ਼ੀ ਪੰਜਾਬ ਤੇ ਸਭ ਤੋਂ ਪਹਿਲਾਂ ਖੁਲਾਸਾ ਕਰ ਰਹੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹਾਂ। ਠੀਕ ਦੋ ਵਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਗਿੱਦੜਬਾਹਾ ਆਉਣਗੇ ਔਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜੀ ਪਾਰਟੀ ਹੈਗੀ ਉਹ ਡਿੰਪੀ ਢਿੱਲੋਂ ਔਰ ਇਹਨਾਂ ਦੇ ਸਮਰਥਕਾਂ ਨੂੰ ਜੁਆਇਨ ਕਰਾਈ ਜਾਏਗੀ। ਫਿਲਹਾਲ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਮੈਨੂੰ ਰੋਹਿਤ ਬੰਸਲ ਅਤੇ ਮੇਰੇ ਕੈਮਰਾਮੈਨ ਅਸ਼ਵਨੀ ਮਿਨਹਾਸ ਨੂੰ ਦਿਓ ਇਜਾਜ਼ਤ।